ddpunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਚਰਚਾ 'ਚ ਬਹੁਤ-ਬਹੁਤ ਸਵਾਗਤ। ਦੋਸਤੋ, ਅਕਸਰ ਅਸੀਂ ਦੇਖਦੇ ਹਾਂ ਨੌਜਵਾਨਾਂ ਵਿੱਚ ਤੇਜ਼ ਰਫ਼ਤਾਰ, ਨਿਯਮਾਂ ਦੀ ਪਾਲਣਾ ਨਾ ਕਰਨਾ, ਸੀਟ ਤੇ ਬੈਲਟ ਨਾ ਲਗਾਉਣਾ, ਸੋ ਬਹੁਤ ਸਾਰੇ ਐਸੇ ਟ੍ਰੈਫਿਕ ਨਿਯਮ ਜਿਹੜੇ ਆ ਉਹਨਾਂ ਨੂੰ ਤੋੜਨ ਦੀ ਅਕਸਰ ਚਲਨ ਜਿਹੜਾ ਦੇਖਣ ਨੂੰ ਮਿਲਦਾ। ਕਿੰਨਾ ਘਾਤਕ ਹੋ ਸਕਦਾ ਜਦੋਂ ਅਸੀਂ ਤੇਜ਼ ਰਫ਼ਤਾਰ ਗੱਡੀ ਚਲਾਉਂਦੇ ਤਾਂ ਇਹ ਜ਼ਿੰਦਗੀ ਲਈ ਕਿੰਨਾ ਖਤਰਨਾਕ ਹੋ ਸਕਦਾ। ਸੋ ਇਸ ਵਿਸ਼ੇ ਦੇ ਉੱਤੇ ਅੱਜ ਅਸੀਂ ਗੱਲ ਕਰਾਂਗੇ। ਆਪਣੇ ਸਟੂਡੀਓ 'ਚ ਅਸੀਂ ਬਹੁਤ ਹੀ ਖਾਸ ਮਾਹਿਰ ਮਹਿਮਾਨ ਬੁਲਾਏ ਆ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਸਰਦਾਰ ਸ਼ਮਸ਼ੇਰ ਸਿੰਘ ਜੀ, ਜੋ ਕਿ ਟ੍ਰੈਫਿਕ ਐਜੂਕੇਸ਼ਨ ਸੈੱਲ ਜਲੰਧਰ ਦੇ ਇੰਚਾਰਜ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਔਰ ਨਾਲ ਬੈਠੇ ਹਨ ਮਨਹਰ ਅਰੋੜਾ ਜੀ, ਜੋ ਕਿ ਮੈਨੇਜਿੰਗ ਡਾਇਰੈਕਟਰ ਨੇ Saint Xavier Group of Institutions Jalandhar ਦੇ। ਸਰ, ਬਹੁਤ ਬਹੁਤ ਸਵਾਗਤ ਹੈ ਸਰ। ਸੋ ਚਰਚਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਰ ਤੁਹਾਡੇ ਕੋਲੋਂ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਵਿੱਚ ਤੇਜ਼ ਰਫ਼ਤਾਰ ਨੂੰ ਲੈ ਕੇ ਇੱਕ ਬੜਾ ਚਲਨ ਔਰ ਐਡਿਕਸ਼ਨ ਜਿਸ ਤਰ੍ਹਾਂ ਹੋ ਜਾਂਦੀ ਹੈ, ਸੋ ਲਗਾਤਾਰ ਤੇਜ਼ ਚਲਾਉਣਾ ਜਾਂ ਇਹਨੂੰ ਅਸੀਂ ਐਡਵੈਂਚਰ ਦੇ ਨਾਲ ਵੀ ਜੋੜ ਕੇ ਦੇਖ ਸਕਦੇ ਹਾਂ ਕਿ ਉਹਨਾਂ ਨੂੰ ਮਜ਼ਾ ਆਉਂਦਾ ਇਸ ਚੀਜ਼ ਦੇ ਵਿੱਚ, ਇਹ ਕਿੰਨਾ ਘਾਤਕ ਤੁਸੀਂ ਮਹਿਸੂਸ ਕਰਦੇ?
ਦੇਖੋ ਜੀ, ਜ਼ਿੰਦਗੀ ਸਾਡੀ ਬੜੀ ਕੀਮਤੀ ਆ, ਅਨਮੋਲ ਆ, 84 ਲੱਖ ਜੂਨੀਆਂ ਤੋਂ ਬਾਅਦ ਮਿਲਦੀ ਆ ਸਾਨੂੰ। ਇਸ ਕਰਕੇ ਸਾਨੂੰ ਜਦੋਂ ਵੀ ਕੋਈ ਤੇਜ਼ ਰਫ਼ਤਾਰੀ ਕਰਨ ਲੱਗਦੇ ਆ ਜਾਂ ਨਿਯਮ ਤੋੜਨ ਲੱਗਦੇ ਆ, ਆਪਣੇ ਮਾਈਂਡ 'ਚ ਤੇ ਆਪਣੇ ਘਰ ਪਰਿਵਾਰ ਵੱਲ ਝਾਤੀ ਮਾਰੋ, ਮੈਂ ਇਕੱਲਾ ਨਹੀਂ, ਮੇਰਾ ਪਿੱਛੇ ਮਾਂ-ਬਾਪ ਵੀ ਮੇਰੀ ਵੇਟ ਕਰਦਾ ਪਿਆ। ਜੇ ਮੈਨੂੰ ਕੁਛ ਹੋ ਗਿਆ, ਮੇਰੇ ਮਾਂ-ਬਾਪ ਦਾ ਕੀ ਬਣੇਗਾ, ਮੇਰੇ ਮਾਂ-ਬਾਪ ਦੀ ਕੌਣ ਸਾਰ ਲਏਗਾ? ਸੋ ਇਸ ਕਰਕੇ ਇਹਦੇ ਤੇ ਸਲੋਗਨ ਹੀ ਹੈਗੇ ਆ, ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਸਪੀਡ 'ਚ ਹੈ ਤਾਂ ਬੜੀ ਮਸਤੀ, ਪਰ ਜ਼ਿੰਦਗੀ ਸੱਜਣਾ ਨਹੀਂ ਹੋਈ ਇੰਨੀ ਸਸਤੀ। ਸੋ ਇਸ ਕਰਕੇ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਕਾਹਲੀ ਨਾ ਕਰੋ। ਕਾਹਲੀ ਸੀ ਤਾਂ ਘਰੋਂ ਜਲਦੀ ਚੱਲਦੇ, ਜੇ ਕੁਝ ਹੋ ਗਿਆ ਤਾਂ ਰਹਿ ਜਾਵਾਂਗੇ ਹੱਥ ਮਲਦੇ। ਸੋ ਇਸ ਕਰਕੇ ਕਾਹਲੀ ਦਾ ਇੱਕ ਕਾਰਨ ਨਹੀਂ, ਕਾਹਲੀ ਦੇ ਕਈ ਕਾਰਨ ਆ। ਇੱਕ ਤੇ ਜਦੋਂ ਤੇਜ਼ ਰਫ਼ਤਾਰੀ ਬੱਚੇ ਕਰਦੇ, ਉਹਨਾਂ ਨੂੰ ਹੁੰਦਾ ਵੀ ਅਸੀਂ ਸੋਸ਼ਲ ਮੀਡੀਆ 'ਤੇ, Facebook 'ਤੇ, YouTube 'ਤੇ ਆਪਣੀ ਜਿਹੜੀ ਵੀਡੀਓ ਆ, ਪਿਕਚਰ ਆ, ਉਹਨੂੰ ਲੋਡ ਕਰਾਂਗੇ, ਸਾਨੂੰ ਕੋਈ ਵਿਊ ਮਿਲਣਗੇ। ਪਰ ਉਸ ਖਾਤਰ ਆਪਣਾ ਕੀਮਤੀ ਜੀਵਨ ਨਾ ਖਰਾਬ ਕਰੋ। ਦੂਸਰਾ ਨਾਲ ਨਾਲ ਇਹਦੇ ਹੈਗਾ ਵੀ ਬੱਚਿਆਂ ਨੂੰ ਇਹ ਹੁੰਦਾ ਵਾ ਵੀ ਮੈਂ ਜਿਹੜਾ ਇਹਦੇ 'ਚ ਮੇਰੀ ਮਸ਼ਹੂਰੀ ਹੋ ਜਾਏਗੀ।
ਜੀ।
ਹੁਣ ਲੇਟ ਜਿਹੜਾ ਵਾ ਇੱਕ ਚੱਲਦਾ ਨਾ ਕੋਈ ਵੀ ਇਨਸਾਨ ਆ, ਓਵਰ ਸਪੀਡ ਉਹਨੂੰ ਤਾਂ ਵੀ ਕਰਨੀ ਪੈਂਦੀ ਆ। ਫੋਰ ਐਗਜ਼ਾਮਪਲ, ਸਾਡਾ ਜਿੱਥੇ 30 ਮਿੰਟ ਲੱਗਣੇ ਸੀ, ਅਸੀਂ ਘਰੋਂ 10 ਮਿੰਟ ਲੈ ਕੇ ਨਿਕਲੇ ਆ। ਜਿਹੜਾ 20 ਮਿੰਟ ਲੇਟ ਹੋ ਗਏ, ਫਿਰ ਓਵਰ ਸਪੀਡ ਕਰਦੇ ਆ। ਉਹ ਓਵਰ ਸਪੀਡ ਫਿਰ ਐਕਸੀਡੈਂਟ ਦਾ ਕਾਰਨ ਬਣਦਾ। ਉਹਦੇ ਨਾਲ ਕੀ ਆਪਾਂ ਰੈੱਡ ਲਾਈਟ ਵੀ ਜੰਪ ਕਰਦੇ ਆ, ਫਿਰ ਸਾਨੂੰ ਫੋਨ ਵੀ ਆਉਂਦਾ, ਸਾਡੀ ਬਾਡੀ ਪ੍ਰੈਜੈਂਟ ਹੁੰਦੀ, ਸਾਡਾ ਮਾਈਂਡ ਪ੍ਰੈਜੈਂਟ ਨਹੀਂ ਹੁੰਦਾ।
ਇਸ ਕਰਕੇ ਸਭ ਤੋਂ ਪਹਿਲਾਂ ਆਪਣੀ ਸੇਫਟੀ ਵਾਸਤੇ ਜਦੋਂ ਵੀ ਘਰੋਂ ਨਿਕਲਣਾ, 30 ਮਿੰਟ ਲੱਗਦੇ ਤੇ 40 ਮਿੰਟ ਲੈ ਕੇ ਚੱਲੋ। ਟਾਈਮ ਜਿਹੜਾ 10 ਮਿੰਟ ਸਾਡੇ ਕੋਲ ਫਾਲਤੂ ਹੋਏਗਾ, ਸਾਨੂੰ ਕੋਈ ਕਾਹਲੀ ਨਹੀਂ ਕਰਨੀ ਪੈਗੀ, ਠੀਕ ਹੈ ਨਾ?
ਜੀ,
ਹੌਲੀ ਚੱਲਾਂਗੇ, ਟਾਈਮ ਸਿਰ ਆਪਣੀ ਮੰਜ਼ਿਲ 'ਤੇ ਪਹੁੰਚਾਂਗੇ। ਇਹ ਮਾਈਂਡ ਜ਼ਰੂਰ ਰੱਖੋ, ਜਿੱਥੇ ਮੈਂ ਪਹੁੰਚਣਾ ਉੱਥੇ ਮੇਰੀ ਅੱਗੇ ਵੇਟ ਹੋ ਰਹੀ ਆ। ਜਦੋਂ ਸ਼ਾਮ ਨੂੰ ਮੈਂ ਆਪਣੇ ਘਰ ਨੂੰ ਕਿਤੇ ਵੀ ਵਾਪਸ ਆਉਣਾ, ਉਦੋਂ ਇਹ ਗੱਲ ਮਾਈਂਡ ਸੇਵ ਕਰਕੇ ਚੱਲੋ ਵੀ ਮੇਰੀ ਫੈਮਿਲੀ ਘਰ ਵੇਟ ਕਰਦੀ, ਮੈਂ ਕੋਈ ਨਿਯਮ ਨਹੀਂ ਤੋੜਨਾ, ਓਵਰ ਸਪੀਡ ਨਹੀਂ ਕਰਨੀ, ਮੈਂ ਸਿੱਧਾ ਆਪਣੇ ਘਰ ਜਾਣਾ, ਨਾ ਕਿ ਮੈਂ ਐਕਸੀਡੈਂਟ ਕਰਾ ਕੇ ਹੌਸਪੀਟਲ ਪਹੁੰਚਣਾ। ਕਹਿੰਦੇ ਹੌਲੀ ਚੱਲਾਂਗੇ ਤੇ ਵਾਰ-ਵਾਰ ਮਿਲਾਂਗੇ, ਤੇਜ਼ ਚੱਲਾਂਗੇ ਤੇ ਹਰਿਦੁਆਰ ਮਿਲਾਂਗੇ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਮੈਂ ਮੈਸੇਜ ਦੇਵਾਂਗਾ, ਪਲੀਜ਼ ਹੌਲੀ ਚੱਲੋ, ਸਲੋ ਚੱਲੋ, ਕਾਹਲੀ ਨਾ ਕਰੋ। ਕਾਹਲੀ ਕਹਿੰਦੇ ਹੁੰਦੇ ਟੋਏ ਆ, ਕਾਹਲੀ ਨਾਲ ਕੰਮ ਖਰਾਬ ਹੁੰਦਾ, ਤੁਸੀਂ ਐਕਸੀਡੈਂਟ ਦਾ ਸ਼ਿਕਾਰ ਹੋ। ਜੇ ਤੁਸੀਂ ਕਿਸੇ 'ਚ ਵੱਜ ਗਏ ਤਾਂ ਵੀ ਤੁਹਾਡਾ ਨੁਕਸਾਨ ਆ, ਤੁਹਾਡੇ 'ਚ ਕੋਈ ਵੱਜ ਗਿਆ ਤਾਂ ਵੀ ਤੁਹਾਡਾ ਨੁਕਸਾਨ ਆ। ਇਸ ਕਰਕੇ ਇਹਨੂੰ ਫੈਸ਼ਨ ਨਾ ਬਣਾਓ, ਕਾਹਲੀ ਨਾ ਕਰੋ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ, ਬੜੀ ਕੀਮਤੀ ਜ਼ਿੰਦਗੀ ਹੈ।
ਬੜਾ ਇੰਪੋਰਟੈਂਟ ਹੈ ਕਿ ਜ਼ਿੰਦਗੀ ਬੜੀ ਕੀਮਤੀ ਹੈ ਔਰ ਸਾਡੇ ਨਾਲ ਬਹੁਤ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਉਹ ਜੁੜੇ ਹੁੰਦੇ ਆ। ਸੋ ਅਸੀਂ ਕਈ ਵਾਰੀ ਆਪਣੇ ਆਪ ਨੂੰ ਹੀ ਖਤਰੇ 'ਚ ਨਹੀਂ ਪਾਉਂਦੇ, ਬਲਕਿ ਆਪਣੇ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਨੂੰ ਵੀ ਅਸੀਂ ਵਿਚਕਾਰ ਜਿਹੜਾ ਛੱਡ ਦਿੰਦੇ। ਸੋ ਤੇਜ਼ ਰਫ਼ਤਾਰ ਜਿਹੜੀ ਬੜੀ ਘਾਤਕ ਹੈ। ਸਰ, ਚੂੰਕਿ ਜ਼ਿਕਰ ਹੋਇਆ ਰੀਲਾਂ ਬਣਾਉਣ ਦਾ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਬੜਾ ਇੱਕ ਯੁੱਗ ਟ੍ਰੈਂਡ ਚੱਲ ਪਿਆ ਨੌਜਵਾਨਾਂ ਵਿੱਚ, ਖਾਸ ਕਰ ਤੁਸੀਂ ਚੂੰਕਿ ਐਜੂਕੇਸ਼ਨ ਸੰਸਥਾ ਨਾਲ ਵਾਬਸਤਾ ਹੋ, ਰੀਲਾਂ ਬਣਾਉਣੀਆਂ ਜਾਂ ਸਟੰਟ ਕਰਨੇ ਜਾਂ ਕਈ ਵਾਰੀ ਅਸੀਂ ਗੱਡੀ ਦੇ ਉੱਤੇ ਖੜ੍ਹੇ ਹੋ ਕੇ ਉਹ ਡਰਾਈਵ ਕਰਨਾ, ਟ੍ਰੈਫਿਕ ਪੁਲਿਸ ਵਾਲੇ ਫੜਦੇ ਵੀ ਆ, ਵੱਡੇ ਹੈਵੀ ਜਿਹੜੇ ਫਾਈਨ ਵੀ ਲੱਗਦੇ ਆ। ਇਹ ਜਿਹੜਾ ਟ੍ਰੈਂਡ ਹੈਗਾ, ਇਹਨੂੰ ਕਿੱਦਾਂ ਚੈੱਕ ਕੀਤਾ ਜਾ ਸਕਦਾ, ਇਹ ਕਿੰਨਾ ਕੁ ਡੇਂਜਰਸ ਤੁਸੀਂ ਮਹਿਸੂਸ ਕਰਦੇ?
ਬੜਾ ਵਾਜਿਬ ਸਵਾਲ ਹੈ ਤੁਹਾਡਾ, ਔਰ ਅਸੀਂ ਦੇਖਦੇ ਹਾਂ ਕਿ ਇਹ ਜਿਹੜਾ ਟ੍ਰੈਂਡ ਜਿਹੜਾ ਹੈ ਇਹ ਘਟਣ ਦੀ ਬਜਾਏ ਇਹ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਔਰ ਖਾਸ ਤੌਰ ਤੇ ਇਹਦੇ ਵਿੱਚ ਜਦੋਂ ਦਾ ਸੋਸ਼ਲ ਮੀਡੀਆ ਦੇ ਵਿੱਚ ਪੈਸੇ ਕਮਾਉਣ ਦਾ ਇੱਕ ਸਾਧਨ ਲੋਕਾਂ ਨੂੰ ਜਾਂ ਬੱਚਿਆਂ ਨੂੰ ਨਜ਼ਰ ਆਉਣ ਲੱਗ ਪਿਆ ਹੈ ਔਰ ਆਪਣੇ ਆਪ ਨੂੰ ਮਸ਼ਹੂਰ ਕਰਨ ਦਾ ਇੱਕ ਜਿਹੜਾ ਟ੍ਰੈਂਡ ਚੱਲ ਪਿਆ ਹੈ ਕਿ ਜੇ ਮੇਰੇ ਇੰਨੇ ਵਿਊਅਰ ਨੇ, ਮੇਰੇ ਇੰਨੇ ਸਬਸਕ੍ਰਾਈਬਰ ਨੇ ਤੇ ਉਹ ਮੈਂ ਉਸ ਤੋਂ ਵਧੀਆ ਹਾਂ। ਔਰ ਉਹਦੇ ਨਾਲ ਨਾਲ ਜਿਹੜੀ ਕੰਪਨੀਆਂ ਨੇ, ਜਿਨ੍ਹਾਂ ਨੂੰ ਅਸੀਂ ਇਨਫਲੂਐਂਸਰ ਵੀ ਕਹਿੰਦੇ ਹਾਂ, ਉਹ ਇਨਫਲੂਐਂਸਰਸ ਨੂੰ ਜਿਹੜਾ ਹੈ ਉਹ ਉਹਨਾਂ ਨੂੰ ਅਡੋਪਟ ਕਰ ਲੈਂਦੀਆਂ ਨੇ ਤੇ ਉਹਨਾਂ ਨੂੰ ਆਪਣੇ ਪ੍ਰੋਡਕਟਸ ਵੇਚਣ ਵਾਸਤੇ ਰੱਖ ਲੈਂਦੀਆਂ ਨੇ।
ਜੀ
ਤੋ ਇੱਕ ਇਹ ਜਿਹੜੀ ਚਰਚਾ ਜਿਹੜੀ ਹੈ ਬਹੁਤ ਜ਼ਿਆਦਾ ਸ਼ੁਰੂ ਹੋ ਗਈ ਹੈ ਔਰ ਇਹ ਬਹੁਤ ਜ਼ਿਆਦਾ ਘਾਤਕ ਹੈ ਬੱਚਿਆਂ ਦੇ ਮਨ ਦੇ ਉੱਤੇ, ਸੋਚ ਦੇ ਉੱਤੇ, ਕਿਉਂਕਿ ਇਹਨਾਂ ਨੇ ਇੱਕ ਆਪਣੇ ਵਾਸਤੇ ਇੱਕ ਵਪਾਰ ਜਿਹਾ ਬਣਾ ਲਿਆ ਹੈ। ਇਸ ਲਈ ਮੈਂ ਕਹਾਂਗਾ ਜਿਹੜੇ ਸਾਡੇ ਮਾਪੇ ਨੇ ਔਰ ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਹਰ ਵੇਲੇ ਉਹਨਾਂ ਨੂੰ ਆਪਣੇ ਜਿਹੜੇ ਸਟੂਡੈਂਟਸ ਨੇ, ਆਪਣੇ ਬੱਚੇ ਜਿਹੜੇ ਨੇ, ਉਹਨਾਂ ਨੂੰ ਗਾਈਡ ਕਰਦੇ ਰਹਿਣਾ ਚਾਹੀਦਾ ਹੈ। ਉਹਨਾਂ 'ਤੇ ਨਜ਼ਰ ਰੱਖਣੀ ਚਾਹੀਦੀ ਹੈ ਕਿ ਉਹ ਕਿੰਨੀ ਦੇਰ ਇੱਕ ਸਕਰੀਨ ਟਾਈਮ ਜਿਹਨੂੰ ਕਹਿੰਦੇ ਨੇ, ਜਾਂ ਮੋਬਾਈਲ ਦੇਖਣ ਦਾ ਸਮਾਂ ਹੈ ਜਾਂ ਲੈਪਟਾਪ ਦੇਖਣ ਦਾ ਸਮਾਂ ਹੈ, ਉਹ ਸਕਰੀਨ ਟਾਈਮ ਕਿੰਨਾ ਕੁ ਜ਼ਿਆਦਾ ਰੱਖਦੇ ਨੇ ਆਪਣਾ ਸਾਰੇ ਦਿਨ ਦੇ ਵਿੱਚ, ਤੇ ਉਹ ਸਕਰੀਨ ਟਾਈਮ ਦੇ ਵਿੱਚ ਉਹਨਾਂ ਦੀ ਜਿਹੜੀ ਐਕਟੀਵਿਟੀਜ਼ ਹੈ ਉਹ ਕਿਹੜੀਆਂ ਐਕਟੀਵਿਟੀਜ਼ ਕਰਦੇ ਆ।
ਜੀ
ਤੁਸੀਂ ਦੇਖਿਆ ਹੋਏਗਾ ਹਾਈਵੇ ਦੇ ਉੱਤੇ ਵੀ, ਮੈਂ ਕੱਲ੍ਹ ਵੀ ਦੇਖ ਰਿਹਾ ਸੀਗਾ, ਕੁਝ ਯੰਗਸਟਰ ਜਿਹੜੇ ਸੀਗੇ, ਹਾਈਵੇ ਦੇ ਉੱਤੇ ਗੱਡੀ ਖੜੀ ਕਰਕੇ ਆਪਣੀਆਂ ਸੈਲਫੀਆਂ ਲੈ ਰਹੇ ਸੀਗੇ। ਇੱਕ ਨੇ ਬਾਹਰ ਮੂੰਹ ਕੱਢਿਆ ਹੋਇਆ ਸੀਗਾ, ਉੱਥੋਂ ਸੈਲਫੀਆਂ ਲੈ ਰਹੇ ਸੀਗੇ, ਕੋਈ ਗਾਣੇ ਰਿਕਾਰਡ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਤੇ ਤੁਸੀਂ ਦੇਖਦੇ ਹੋ ਕਿ ਜਿਹੜੇ ਸਾਡੇ ਅੱਜ ਕੱਲ੍ਹ ਦੇ ਗਾਣੇ ਵੀ ਆਉਂਦੇ ਨੇ, ਚਾਹੇ ਉਹ ਕਿਸੇ ਵੀ ਤਰ੍ਹਾਂ ਕਿਸੇ ਵੀ ਭਾਸ਼ਾ ਦੇ ਹੋਣ, ਉਹਨਾਂ ਦੇ ਵਿੱਚ ਵੀ ਗੱਡੀਆਂ ਦੇ ਵਿੱਚ ਤੁਹਾਨੂੰ ਦਿਖਾਇਆ ਜਾਂਦਾ ਹੈ, ਮੈਂ ਰੀਲ ਬਣਾ ਰਿਹਾ ਵਾਂ। ਜਿਹੜਾ ਇੱਕ ਐਕਟਰ ਹੈ, ਉਹ ਵੀ ਆਪਣੀ ਰੀਲਾਂ ਬਣਾ ਰਿਹਾ ਹੈ, ਐਕਟਰੈਸ ਹੈ ਤੇ ਉਹ ਵੀ ਆਪਣੀ ਰੀਲਾਂ ਬਣਾ ਰਹੀ ਹੈ। ਉਹ ਸਾਰੇ ਦਾ ਸਾਰਾ ਜਿਹੜਾ ਹੈਗਾ ਇੰਪ੍ਰੈਸ਼ਨ ਜਿਹੜਾ ਹੈ, ਉਹ ਬੱਚਿਆਂ ਉੱਤੇ ਆ ਰਿਹਾ ਹੈ ਔਰ ਇਹ ਬਹੁਤ ਜ਼ਿਆਦਾ ਘਾਤਕ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਜੁਲ ਕੇ ਇਹਦੇ ਉੱਤੇ ਨਜ਼ਰ ਰੱਖਣੀ ਚਾਹੀਦੀ ਹੈ, ਤਾਂ ਜੋ ਅਸੀਂ ਇਹਦੀ ਜਿਹੜੀ ਵੱਧ ਰਹੀਆਂ ਘਟਨਾਵਾਂ ਨੇ, ਇੱਥੋਂ ਬਚਿਆ ਜਾ ਸਕਦਾ।
ਬੜਾ ਇੰਪੋਰਟੈਂਟ ਹੈ ਕਿ ਇਹ ਜਿਹੜਾ ਟ੍ਰੈਂਡ ਹੈਗਾ ਕਿ ਅਸੀਂ ਵੱਧ ਤੋਂ ਵੱਧ ਵਿਊਜ਼ ਲੈਣੇ ਆ ਔਰ ਦੁਨੀਆ ਵਿੱਚ ਇੱਕ ਪਪੂਲਰ ਹੋਣਾ ਇਸ ਤਰੀਕੇ ਦੇ ਨਾਲ, ਕਿਉਂਕਿ ਅਸੀਂ ਹਾਈਵੇ ਦੇ ਉੱਤੇ ਜਦੋਂ ਇਹੋ ਜਿਹੇ ਸਟੰਟ ਕਰਦੇ ਹਾਂ ਤਾਂ ਸਿਰਫ ਆਪਣੇ ਆਪ ਨੂੰ ਨਹੀਂ ਬਲਕਿ ਦੂਸਰਿਆਂ ਦੀ ਜ਼ਿੰਦਗੀ ਨੂੰ ਵੀ ਖਤਰੇ 'ਚ ਪਾਉਂਦੇ ਹਾਂ। ਸਰ, ਕਈ ਵਾਰੀ ਅਸੀਂ ਦੇਖਦੇ ਹਾਂ ਕਿ ਹੁਣ ਇਹ ਸਟੰਟਬਾਜ਼ੀ ਕਰਦੇ ਆ ਔਰ ਹਾਦਸੇ ਦਾ ਸ਼ਿਕਾਰ ਵੀ ਹੋ ਜਾਂਦੇ ਆ। ਅੱਜ ਕੱਲ੍ਹ ਇਹ ਵੀ ਦੇਖਣ ਜਾਂਦਾ, ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਤੇ ਉਹ ਪੇਸ਼ੈਂਟ ਜਿਹੜਾ ਸੜਕ ਦੇ ਉੱਤੇ ਪਿਆ ਹੁੰਦਾ, ਲੋਕੀ ਹੈਲਪ ਲਈ ਨਹੀਂ ਆਉਂਦੇ, ਉਹ ਕੋਲੋਂ ਨਿਕਲ ਜਾਂਦੇ ਆ। ਐਸੇ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਤਾਂ ਕਿ ਅਸੀਂ ਕੀਮਤੀ ਜਾਨਾਂ ਵੀ ਬਚਾ ਸਕੀਏ, ਜੇ ਬਾਈ ਚਾਂਸ ਕੋਈ ਇਹੋ ਜਿਹਾ ਐਕਸੀਡੈਂਟ ਸੜਕ ਦੇ ਉੱਤੇ ਹੋ ਜਾਂਦਾ ਤਾਂ?
ਦੇਖੋ, ਦੇਖਣ 'ਚ ਦੋਸਤ ਤੁਸੀਂ ਕਿਹਾ ਬਿਲਕੁਲ ਠੀਕ ਆ। ਲੋਕ ਉੱਥੇ ਕੀ ਕਰਦੇ, ਉਹਦੀ ਵੀਡੀਓ ਬਣਾ ਰਹੇ ਆ, ਉਹਦੀ ਫੋਟੋ ਖਿੱਚ ਰਹੇ ਆ, ਉਹ ਬੰਦਾ ਤੜਫ ਰਿਹਾ। ਉਹਦੇ ਵਿੱਚ ਤੁਹਾਡਾ ਕੋਈ ਆਪਣਾ ਵੀ ਹੋ ਸਕਦਾ, ਤੁਹਾਡਾ ਕੋਈ ਭੈਣ ਭਰਾ ਵੀ ਹੋ ਸਕਦਾ। ਇਸ ਕਰਕੇ ਪਹਿਲਾਂ ਤੁਸੀਂ ਸਭ ਤੋਂ ਫਸਟ ਇਹ ਕਰੋ ਕਿ ਉਹਨੂੰ ਫਸਟ ਏਡ ਦੇ ਕੇ ਜਿਹੜਾ ਵੀ ਲਾਗੇ ਹਸਪੀਟਲ ਪੈਂਦਾ, ਸਰਕਾਰੀ ਜਾਂ ਪ੍ਰਾਈਵੇਟ ਆ, ਉਹਨੂੰ ਉੱਥੇ ਪਹੁੰਚਾ ਦਿੱਤਾ ਜਾਵੇ। ਪਰ ਇੱਕ ਸਾਡੇ ਗੱਲ ਮਨਾਂ 'ਚ ਬੈਠੀ ਆ ਵੀ ਜੇ ਮੈਂ ਇਹਨੂੰ ਚੁੱਕਾਂਗਾ, ਹਸਪੀਟਲ ਪਹੁੰਚਾਵਾਂਗਾ, ਹਸਪੀਟਲ ਵਾਲੇ ਪਤਾ ਲੈਣਗੇ ਨਹੀਂ ਲੈਣਗੇ, ਸਿਵਲ ਹਸਪੀਟਲ ਲੈ ਜਾਓ, ਜਾਂ ਪੁਲਿਸ ਮੇਰੇ ਬਿਆਨ ਲੈ ਗਈ, ਡਾਕਟਰ ਸਾਹਿਬ ਪੈਸੇ ਦੀ ਮੰਗ ਕਰਨਗੇ, ਜਾਂ ਮੇਰੀ ਕੋਈ ਬਿਆਨਬਾਜ਼ੀ ਹੋਏਗੀ, ਕੋਰਟ ਜਾ ਕੇ ਐਵੀਡੈਂਸ ਦੇਣੀ ਪੈਗੀ। ਇਹ ਚੀਜ਼ਾਂ ਸਾਰੀਆਂ ਹੀ ਖਤਮ ਹੋ ਚੁੱਕੀਆਂ। ਤੁਸੀਂ ਪਹਿਲ ਦੇ ਆਧਾਰ 'ਤੇ ਬੰਦੇ ਨੂੰ ਫਸਟ ਏਡ ਦਿਓ, ਚੁੱਕੋ, ਚੁੱਕ ਕੇ ਉਹਨੂੰ ਜਿਹੜਾ ਵੀ ਲਾਗੇ ਹਸਪੀਟਲ ਪੈਂਦਾ, ਚਾਹੇ ਸਰਕਾਰੀ ਆ ਚਾਹੇ ਪ੍ਰਾਈਵੇਟ ਆ। ਸਰਕਾਰੀ ਨਹੀਂ ਲੱਭਦੇ ਰਹਿਣਾ, ਕਈ ਵਾਰ ਸਰਕਾਰੀ ਹਸਪੀਟਲ ਦੂਰ ਹੁੰਦਾ, ਉਹ ਬੰਦਾ ਜਿਹੜਾ ਜ਼ਿਆਦਾ ਸੀਰੀਅਸ ਹੁੰਦਾ, ਉਹਨੇ ਚਿਰ ਤੱਕ ਉਹਦੀ ਕਈ ਵਾਰ ਡੈਥ ਵੀ ਹੋ ਜਾਂਦੀ, ਜਾਨ ਚਲੇ ਜਾਂਦੀ। ਜਿਹੜਾ ਵੀ ਲਾਗੇ ਹਸਪੀਟਲ ਪੈਂਦਾ, ਉਹਨੂੰ ਚੁੱਕੋ, ਚੁੱਕ ਕੇ ਉੱਥੇ ਪਹੁੰਚਾ ਦਿਓ। ਤੁਹਾਡੀ ਡਿਊਟੀ ਖਤਮ ਆ, ਕੋਈ ਪੁਲਿਸ ਤੁਹਾਡੇ ਕੋਲ ਬਿਆਨ ਨਹੀਂ ਲੈਗੀ, ਤੁਹਾਡੀ ਕੋਰਟ 'ਚ ਕੋਈ ਐਵੀਡੈਂਸ ਨਹੀਂ ਹੋਏਗੀ, ਤੁਹਾਡੇ ਬਿਆਨਾਂ 'ਤੇ ਪਰਚਾ ਨਹੀਂ ਕੋਈ ਕੱਟਿਆ ਜਾਏਗਾ, ਤੁਹਾਨੂੰ ਕੋਈ ਕਿਸੇ ਕਿਸਮ ਦੀ ਹਰਾਸਮੈਂਟ ਨਹੀਂ ਕੀਤੀ ਜਾਏਗੀ। ਤੁਸੀਂ ਉਹਨੂੰ ਚੁੱਕ ਕੇ ਪਹੁੰਚਾ ਤਾ, ਤੁਸੀਂ ਫ੍ਰੀ ਹੋ। ਇੱਕ ਸਰਕਾਰ ਵੱਲੋਂ ਗੁੱਡ ਸਮੈਰੀਟਨ ਸਕੀਮ ਆ, ਜਿਹਦੇ ਵਿੱਚ ਜਿਹੜਾ ਕਿਸੇ ਇੰਜਰਡ ਨੂੰ ਹਸਪੀਟਲ ਪਹੁੰਚਾਏਗਾ, ਉਹਨੂੰ ਜਿਹੜਾ ਇੱਕ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾਏਗਾ। ਦੂਸਰਾ ਨਾਲ ਫਰਿਸ਼ਤੇ ਸਕੀਮ ਆ। ਫਰਿਸ਼ਤੇ ਸਕੀਮ ਦੇ ਵਿੱਚ ਕੀ ਆ, 2000 ਉਹਨੂੰ ਨਾਲ ਕੈਸ਼ ਵੀ ਮਿਲੇਗਾ ਜਿਹੜਾ ਕਿਸੇ ਇੰਜਰਡ ਨੂੰ ਹਸਪੀਟਲ ਪਹੁੰਚਾਏਗਾ, ਕਿਉਂਕਿ ਇਹ ਸਭ ਤੋਂ ਜ਼ਰੂਰੀ ਤੇ ਵੱਡਾ ਕੰਮ ਆ। ਕਈ ਵਾਰ ਪਰਿਵਾਰ 'ਚ ਵੇਖੋ, ਇੱਕ ਬੰਦਾ ਕੰਮ ਕਮਾਈ ਵਾਲਾ, ਜੇ ਉਹਦਾ ਐਕਸੀਡੈਂਟ ਹੋ ਗਿਆ, ਪੰਜ ਮੈਂਬਰ ਉਹਦੇ ਨਾਲ ਪਿੱਛੇ ਹੋ ਰਿਹਾ, ਉਹ ਪੰਜ ਮੈਂਬਰ ਵੀ ਰੁਲ ਜਾਣਗੇ। ਜੇ ਤੁਸੀਂ ਇੱਕ ਨੂੰ ਬਚਾ ਲਿਆ, ਪਲੱਸ ਪੰਜ ਤੁਸੀਂ ਨਾਲ ਹੋਰ ਬਚਾ ਲਏ। ਇਸ ਕਰਕੇ ਬਿਲਕੁਲ ਡਰ ਮਨ ਚੋਂ ਕੱਢੋ। ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹਾਂ, ਚੁੱਕੋ, ਚੁੱਕ ਕੇ ਹੌਸਲੇ ਪਹੁੰਚਾ ਦਿਓ। ਪਰ ਕਈ ਵਾਰ ਉੱਥੇ ਸੋਚਦੇ ਮੇਰੀ ਗੱਡੀ ਖੂਨ ਨਾਲ ਲਿਬੜ ਜਾਏਗੀ, ਮੈਂ ਮੈਰਿਜ 'ਤੇ ਜਾ ਰਿਹਾ, ਮੇਰੇ ਕੱਪੜੇ ਖਰਾਬ ਹੋ ਜਾਣਗੇ। ਪਰ ਨਹੀਂ, ਜਨ ਦੀ ਇਨਸਾਨ ਦੀ ਸੇਵਾ ਸਭ ਤੋਂ ਵੱਡੀ ਸੇਵਾ, ਸਭ ਤੋਂ ਪਹਿਲ ਦੇ ਆਧਾਰ 'ਤੇ ਉਹਨੂੰ ਚੁੱਕੋ। ਮੈਰਿਜ 'ਤੇ ਜਾ ਰਹੇ ਹੋ, ਬਾਅਦ ਜਾ ਕੇ ਵੀ ਸ਼ਗਨ ਦਿੱਤਾ ਜਾ ਸਕਦਾ।
ਪਰ ਉਹ ਬੰਦੇ ਨੂੰ ਤੁਹਾਡੀ ਬੜੀ ਲੋੜ ਆ, ਉਹਨੂੰ ਬੇਝਿਜਕ ਹੋ ਕੇ ਹਸਪੀਟਲ ਜਾਓ, ਤੁਹਾਡੇ ਕੋਲ ਕੋਈ ਬਿਆਨਬਾਜ਼ੀ, ਕਿਸੇ ਕਿਸਮ ਦੀ ਕਾਨੂੰਨੀ ਕਾਰਵਾਈ ਤੁਹਾਡੇ ਤੇ ਨਹੀਂ ਹੋਏਗੀ।
ਸੋ ਬੜਾ ਇੰਪੋਰਟੈਂਟ ਹੈ ਕਿ ਸਾਡੇ ਇਹ ਫਰਜ਼ ਬਣਦਾ, ਨੈਤਿਕ ਜ਼ਿੰਮੇਵਾਰੀ ਹੈ ਕਿ ਅਗਰ ਕੋਈ ਐਸਾ ਐਕਸੀਡੈਂਟ ਸਾਡੇ ਸਾਹਮਣੇ ਆਂਦਾ ਤੇ ਅਸੀਂ ਇਮੀਡੀਏਟਲੀ ਉਸ ਨੂੰ ਫਸਟ ਏਡ ਦਈਏ, ਉਸ ਨੂੰ ਹਸਪੀਟਲ 'ਚ ਲੈ ਕੇ ਜਾਈਏ। ਔਰ ਸਰਕਾਰ ਦੀਆਂ ਸਕੀਮਾਂ ਵੀ ਹੈ ਕਿ ਫਰਿਸ਼ਤੇ ਸਕੀਮ ਦੇ ਤਹਿਤ ਸਰਕਾਰ ਆਨਰ ਵੀ ਕਰਦੀ ਹੈ। ਸੋ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਕੀਮਤੀ ਜਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਸਰ, ਨੌਜਵਾਨਾਂ ਵਿੱਚ ਅਕਸਰ ਦੇਖਦੇ ਹਾਂ ਕਿ ਟ੍ਰੈਫਿਕ ਰੂਲਸ ਦੀ ਇਨਫੋਰਮੇਸ਼ਨ, ਜਾਗਰੂਕਤਾ ਨਹੀਂ ਹੁੰਦੀ। ਕੀ ਸਕੂਲਾਂ ਕਾਲਜਾਂ ਵਿੱਚ ਇਹਨੂੰ ਕੋਈ ਸਿਲੇਬਸ ਦਾ ਪਾਰਟ ਬਣਾ ਕੇ ਜਾਂ ਕੋਈ ਚੈਪਟਰ ਇਹਦੇ ਵਿੱਚ ਲਗਾ ਕੇ ਟ੍ਰੈਫਿਕ ਰੂਲਸ, ਨਿਯਮਾਂ ਦੀ ਜਾਣਕਾਰੀ ਦਿੱਤੀ ਜਾਏ ਤਾਂ ਉਹ ਕਿੰਨਾ ਕੁ ਸਾਰਥਕ ਹੋ ਸਕਦਾ?
ਬਹੁਤ ਜ਼ਿਆਦਾ ਸਾਰਥਕ ਹੋ ਸਕਦਾ ਹੈ ਜੀ, ਕਿਉਂਕਿ ਇਹ ਜਿਹੜੀ ਸਿਖਲਾਈ ਹੈ, ਇਹ ਸਕੂਲਾਂ ਦੇ ਜਿਹੜੀ ਛੋਟੀ ਮੁੱਢਲੀ ਜਿਹਨੂੰ ਆਪਾਂ ਕਹਿੰਦੇ ਆ, ਉਹ ਤੋਂ ਹੀ ਸ਼ੁਰੂ ਕਰ ਦਿੱਤੀ ਜਾਵੇ ਤੇ ਜ਼ਿਆਦਾ ਵਧੀਆ ਰਹਿੰਦਾ ਹੈ। ਕਿਉਂਕਿ ਦੇਖੋ, ਬੱਚਾ ਚਾਹੇ ਨਰਸਰੀ ਦਾ, pre nursery, LKG, UKG, first, second, third, ਉਹ ਸਕੂਲ ਅਸੀਂ ਭੇਜਣਾ ਸ਼ੁਰੂ ਕਰ ਦਿੰਦੇ ਆ ਤੇ ਸਕੂਲ ਦੇ ਬਾਹਰ ਵੀ ਉਹ ਸੜਕ ਵੀ ਪਾਰ ਕਰਨੀ ਹੁੰਦੀ ਹੈ ਉਹਨਾਂ ਨੇ, ਕਿਸੇ ਵੀ ਤਰੀਕੇ ਦੀ ਹੁੰਦੀ ਹੈ। ਤੇ ਜੇ ਅਸੀਂ ਉਹਨੂੰ ਉਸੇ ਵੇਲੇ ਅਸੀਂ ਉਹਨੂੰ ਜਾਣਕਾਰੀ ਦਈਏ ਕਿ ਕਿਸ ਕਿਸ ਸਿਚੁਏਸ਼ਨ ਹੋ ਸਕਦੀ ਹੈ ਸੜਕ ਦੇ ਉੱਤੇ ਔਰ ਸੜਕ ਦੇ ਪਾਰ ਕਰਨ ਲੱਗਿਆਂ ਜਾਂ ਕਿਹੜੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਸਾਨੂੰ ਮੰਨਣਾ ਪਏਗਾ, ਜਿੱਦਾਂ ਰੈੱਡ ਲਾਈਟ ਹੈ। ਹੁਣ ਤੁਸੀਂ ਦੇਖੋ, ਕਈ ਵਾਰੀ ਕੀ ਹੁੰਦਾ, ਬੱਚਿਆਂ ਨੂੰ ਅਸੀਂ ਸਕੂਲਾਂ ਦੇ ਵਿੱਚ ਸਿਖਾਉਂਦੇ ਹਾਂ ਤੇ ਉਹਨਾਂ ਦੇ ਮਾਪੇ ਜਿਹੜੇ ਨੇ ਉਹੀ ਰੈੱਡ ਲਾਈਟ ਜੰਪ ਕਰ ਦਿੰਦੇ ਨੇ ਤੇ ਉਹ ਬੱਚਾ ਫਿਰ ਉਹਨਾਂ ਨੂੰ ਮਨਾ ਕਰਦਾ ਹੈ ਕਿ ਪਾਪਾ, ਇਹ ਤੁਸੀਂ ਕਿਉਂ ਕੀਤਾ ਹੈ? ਜੇ ਪੇਰੈਂਟਸ ਇਦਾਂ ਦੀ ਇੱਕ ਐਗਜ਼ਾਮਪਲ ਸੈੱਟ ਕਰਦੇ ਨੇ ਤੇ ਬੱਚਿਆਂ ਦੇ ਮਨ 'ਚ ਵੀ ਆ ਜਾਂਦਾ ਕਿ ਇਹ ਤੋੜਨ ਨਾਲ ਕੋਈ ਹੁੰਦਾ ਨਹੀਂ ਹੈ, ਇਹਦਾ ਕੋਈ ਨੁਕਸ ਨਹੀਂ ਹੈਗਾ। ਤੇ ਕਾਲਜਸ ਦੇ ਵਿੱਚ ਆ ਕੇ ਤਾਂ ਬਿਲਕੁਲ ਹੀ ਬੱਚਾ ਜਿਹੜਾ ਹੈ ਉਹ ਆਪਣੇ ਆਪ ਨੂੰ ਵੱਖਰਾ ਜਿਹਾ ਸਮਝਣ ਲੱਗ ਪੈਂਦਾ ਹੈ, ਆਜ਼ਾਦ ਜਿਹਾ ਸਮਝਣ ਲੱਗ ਪੈਂਦਾ ਹੈ ਕਿ ਜਿਹਨੂੰ ਲੱਗਦਾ ਹੈ ਕਿ ਮੇਰੇ ਉੱਤੇ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਨਹੀਂ ਹੈਗਾ। ਔਰ ਜਿੱਥੇ ਜਿੱਥੇ ਸਾਡੀ ਪੁਲਿਸ ਆਪਣੀ ਸੇਵਾ ਦੇ ਰਹੀ ਹੈ, ਜਿੱਥੇ ਤਾਂ ਉਹ ਖੜੇ ਹੁੰਦੇ ਨੇ, ਜਿੱਥੇ ਆਪਣੀ ਨਿਗਰਾਨੀ ਕਰਦੇ ਨੇ, ਉੱਥੇ ਤਾਂ ਥੋੜਾ ਬਹੁਤ ਪਾਲਨ ਕਰ ਲੈਂਦੇ ਨੇ। ਲੇਕਿਨ ਤੁਸੀਂ ਆਮ ਤੌਰ ਤੇ ਦੇਖਿਆ ਹੋਏਗਾ ਕਿ ਉਹ ਜਿੱਥੇ ਪੁਲਿਸ ਦੀ ਸੇਵਾ ਨਹੀਂ ਹੁੰਦੀ, ਉੱਥੇ ਕਾਨੂੰਨ ਦੀ ਜਿਹੜਾ ਹੈਗਾ, ਸੜਕ ਨੂੰ ਕਾਨੂੰਨਾਂ ਦਾ ਪਾਲਨ ਨਹੀਂ ਕੀਤਾ ਜਾਂਦਾ।
ਇਹ ਬੜਾ ਇੰਪੋਰਟੈਂਟ
ਇੱਕ ਮੈਂ ਥੋੜ੍ਹੀ ਐਡ ਕਰਨਾ ਚਾਹਾਂਗਾ ਇੱਥੇ ਕਿ ਸਾਡੇ ਕੋਲ ਗਲੀਆਂ ਬੜੀਆਂ ਨੇ, ਸਾਡੇ ਕੋਲ ਕਿਸੇ ਵੀ ਵੇਲੇ ਸਟਰਕਚਰਡ ਜਿਹਨੂੰ ਕਹਿ ਸਕਦੇ ਆ, ਸਾਡਾ ਜਿਹੜਾ ਸਿਟੀ ਹੈ ਉਹਦਾ ਨਹੀਂ ਬਣਿਆ ਹੁੰਦਾ, ਕੋਈ ਵੀ ਨਹੀਂ ਸਟਰਕਚਰਡ ਬਣਿਆ ਹੋਇਆ। ਅਸੀਂ ਗਲੀਆਂ ਦੇ ਵਿੱਚ ਰਹਿੰਦੇ ਆ, ਗਲੀਆਂ ਫਿਰ ਦੂਸਰੀ ਗਲੀਆਂ ਨਾਲ ਜੁੜਦੀਆਂ ਨੇ। ਇੱਕ ਸਭ ਤੋਂ ਵੱਡਾ, ਔਰ ਮੈਕਸਿਮਮ ਮੇਰੇ ਨਾਲ ਸ਼ਮਸ਼ੇਰ ਸਿੰਘ ਜੀ ਵੀ ਐਗਰੀ ਕਰਨਗੇ, ਸਭ ਤੋਂ ਜ਼ਿਆਦਾ ਐਕਸੀਡੈਂਟ ਉਦੋਂ ਹੀ ਹੁੰਦੇ ਨੇ ਜਦੋਂ ਗਲੀਆਂ 'ਚੋਂ ਇੱਕਦਮ ਬੱਚੇ ਬਾਹਰ ਨਿਕਲਦੇ ਨੇ, ਮੇਨ ਰੋਡ ਦੇ ਉੱਤੇ ਆਉਂਦੇ ਨੇ, ਨਾ ਉਹ ਸੱਜੇ ਦੇਖਦੇ ਨਾ ਖੱਬੇ ਦੇਖਦੇ ਨੇ, ਕਿਉਂਕਿ ਉਧਰੋਂ ਗੱਡੀਆਂ ਸਪੀਡ ਦੇ ਨਾਲ ਆ ਰਹੀਆਂ ਹੁੰਦੀਆਂ ਨੇ ਤੇ ਉੱਥੇ ਉਹ ਸ਼ਿਕਾਰ ਬਣ ਜਾਂਦੇ ਹੋਣ ਦਾ।
ਤੇ ਇਸ ਕਰਕੇ ਛੋਟੀ ਛੋਟੀ ਗੱਲ ਹੈ ਇਹ, ਜੇ ਅਸੀਂ ਉਹਨਾਂ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਅਸੀਂ ਸਿਖਾਵਾਂਗੇ, ਉਹਨਾਂ ਦੇ ਕਿਤਾਬ ਦੇ ਵਿੱਚ ਪਾਵਾਂਗੇ, ਕਿਉਂਕਿ ਪਹਿਲੇ ਹੁੰਦਾ ਹੁੰਦਾ ਸੀਗਾ ਕਿਸੇ ਵੇਲੇ ਵੀ ਸਿਲੇਬਸ ਜਿਹੜੀ ਸੀ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਸਾਨੂੰ ਪੂਰੇ 10 ਨਿਯਮ ਕਾਨੂੰਨ ਦੇ, ਟ੍ਰੈਫਿਕ ਨਿਯਮਾਂ ਦੇ ਸਿਖਾਏ ਜਾਂਦੇ ਸੀ। ਸ਼ਾਇਦ ਤੁਸੀਂ ਵੀ ਪੜ੍ਹੇ ਹੋਣਗੇ, ਉਹੀ ਚੀਜ਼ਾਂ ਹੁੰਦੀਆਂ ਸੀਗੀਆਂ। ਅਸੀਂ ਉਹ ਪੜ੍ਹ ਕੇ ਫਿਰ ਅਸੀਂ ਸੜਕ ਤੇ ਜਾਂਦੇ ਸੀਗੇ। ਤੇ ਇਹਦਾ ਹੁਣ ਉਹੀ ਚੀਜ਼ ਹੈ, ਅਸੀਂ ਐਡਵਾਂਸਮੈਂਟ ਤਾਂ ਕਰ ਰਹੇ ਹਾਂ, ਇੰਗਲਿਸ਼ ਵੱਲ ਜਾ ਰਹੇ ਹਾਂ, ਲੇਕਿਨ ਬੇਸਿਕ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਆਪਾਂ ਛੁਪਦੇ ਜਾ ਰਹੇ ਹਾਂ ਔਰ ਸਾਨੂੰ ਇਹ ਵੀ ਨਹੀਂ ਪਤਾ ਕਿ ਕਿਸ ਰੋਡ ਤੇ ਕਿੰਨੀ ਸਪੀਡ ਹੈ।
ਜੀ, ਸੋ ਇਹ ਸਾਰੀਆਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਹੋਏਗਾ। ਸਰ, ਮੈਂ ਚੂੰਕਿ ਬੜਾ ਇੰਪੋਰਟੈਂਟ ਜੇ ਸਾਨੂੰ ਅਵੇਅਰਨੈਸ ਤਾਂ ਹੋਣੀ ਚਾਹੀਦੀ ਹੈ। ਦੂਸਰੀ ਚੀਜ਼ ਇਹ ਹੈ ਕਿ ਅੱਜ ਅਸੀਂ ਦੇਖਦੇ ਹਾਂ ਕਿ ਹੁਣ ਟ੍ਰੈਫਿਕ ਪੁਲਿਸ ਜਿਹੜੀ ਹੈ, ਇਹਨਾਂ ਨੂੰ ਡਿਜੀਟਲੀ ਟੈਕਨੋਲੋਜੀਕਲੀ ਕਾਫੀ ਐਡਵਾਂਸ ਕੀਤਾ ਜਾ ਰਿਹਾ। ਹੁਣ ਅੱਜ ਕੱਲ੍ਹ ਅਸੀਂ ਦੇਖਦੇ ਕਈ ਜ਼ਿਲ੍ਹਿਆਂ ਵਿੱਚ ਚਲਾਨ ਜਿਹੜੇ ਈ ਚਲਾਨ ਵੀ ਕੱਟੇ ਜਾਣ ਲੱਗ ਪਏ ਕਿ ਅਗਰ ਤੁਸੀਂ ਸਪੀਡ ਤੇ ਜਾ ਰਹੇ, ਕੈਮਰੇ ਨਿਗਰਾਨੀ ਰੱਖਦੇ। ਕਈ ਜਗ੍ਹਾ ਤੇ ਅਸੀਂ ਬੜੇ ਟ੍ਰੈਫਿਕ ਰੂਲ ਫੋਲੋ ਕਰਦੇ, ਖਾਸ ਕਰ ਅਸੀਂ ਚੰਡੀਗੜ੍ਹ ਚਲੇ ਜਾਂਦੇ ਜਿੱਥੇ ਰੂਲ ਮੰਨੇ ਜਾਂਦੇ, ਲੇਕਿਨ ਜਦੋਂ ਸਾਨੂੰ ਪਤਾ ਕਿ ਸਾਨੂੰ ਕੋਈ ਨਹੀਂ ਦੇਖ ਰਿਹਾ, ਉਸ ਵੇਲੇ ਅਸੀਂ ਬਿਲਕੁਲ ਹੀ ਅਣਗੌਲੇ ਹੋ ਜਾਂਦੇ ਹਾਂ ਔਰ ਅਸੀਂ ਸਾਰੇ ਨਿਯਮ ਤਾਕ 'ਚ ਰੱਖ ਦਿੰਦੇ ਹਾਂ। ਇਹ ਚੀਜ਼ ਨੂੰ ਕਿੱਦਾਂ ਐਡਰੈਸ ਕੀਤਾ ਜਾ ਸਕਦਾ?
ਦੇਖੋ, ਸਭ ਤੋਂ ਪਹਿਲਾਂ ਤੇ ਕੋਈ ਵੀ ਗੱਲ ਘਰ ਤੋਂ ਸ਼ੁਰੂ ਹੁੰਦੀ ਹੈ। ਪਹਿਲਾਂ ਜੋ ਇਹਨਾਂ ਨੇ ਸਰ ਨੇ ਵੀ ਕਿਹਾ, ਉਹਨਾਂ ਨੇ ਮੈਂ ਥੋੜ੍ਹਾ ਐਡ ਕਰਾਂਗਾ। ਪਹਿਲਾਂ ਪੇਰੈਂਟਸ ਰੋਲ ਮਾਡਲ ਬਣਨਾ। ਪੇਰੈਂਟਸ ਸਵੇਰੇ ਬੱਚੇ ਨੂੰ ਨਾਲ ਬਿਠਾਇਆ, ਲੈ ਕੇ ਜਾ ਰਿਹਾ, ਰੈੱਡ ਲਾਈਟ ਵੀ ਜੰਪ ਕਰ ਰਿਹਾ, ਸੀਟ ਬੈਲਟ ਵੀ ਲਾਈ, ਫੋਨ ਵੀ ਕਰ ਰਿਹਾ, ਓਵਰ ਸਪੀਡ ਵੀ ਕਰ ਰਿਹਾ। ਬੱਚਾ ਇੱਕ ਕੋਰੀ ਸਲੇਟ ਹੈ, ਬੱਚਾ ਘਰ ਤੋਂ ਸਿੱਖ ਜਾਂਦਾ। ਪਹਿਲਾਂ ਅਸੀਂ ਆਪ ਠੀਕ ਹੋਵਾਂਗੇ, ਫਿਰ ਉਹਨੂੰ ਸਿੱਖਿਆ ਸਕੂਲ ਕਾਲਜ ਤੋਂ ਮਿਲੇਗੀ, ਫਿਰ ਜਿਹੜੀ ਆਮ ਜਿੱਥੇ ਪਬਲਿਕ 'ਚ ਉਹਨੇ ਵਿਚਰਨਾ ਉੱਥੋਂ ਮਿਲੇਗੀ। ਖੁਦ ਮਾਪੇ ਪਹਿਲੋਂ ਆਪ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਬੱਚਾ ਛੋਟਾ ਜੋ ਅਸੀਂ ਕਰ ਰਹੇ ਹਾਂ ਉਹ ਅੱਗੇ ਪਿੱਛੇ ਕਰੀ ਜਾਂਦਾ। ਸੋ ਇਸ ਕਰਕੇ ਮਾਪੇ ਪਹਿਲੋਂ ਖੁਦ ਜਿਹੜਾ ਰੋਲ ਮਾਡਲ ਬਣਨ। ਦੂਸਰੀ ਗੱਲ ਤੁਸੀਂ ਕਹੀ ਹੈ ਵੀ ਈ ਚਲਾਨ ਦੀ, ਹੁਣ ਸਾਰੇ ਪੰਜਾਬ 'ਚ ਈ ਚਲਾਨ ਜਿਹੜੀ ਮਸ਼ੀਨਾਂ ਹੈਗੀਆਂ ਨੇ, ਉਹ ਸਾਡੇ ਵੀ ਜਿਸ ਤਰ੍ਹਾਂ ਇੱਥੇ 48 ਮਸ਼ੀਨਾਂ ਨੇ, ਸਾਰੇ ਚੌਂਕਾਂ ਜਿੰਨੀ ਟ੍ਰੈਫਿਕ ਪੁਲਿਸ ਖੜ੍ਹੀ ਆ ਉਹਨਾਂ ਕੋਲ ਸਾਰੀਆਂ ਈ ਚਲਾਨ ਮਸ਼ੀਨਾਂ ਵਾ। ਉੱਤੇ ਜਿਹੜਾ ਔਨਲਾਈਨ ਚਲਾਨ ਹੁੰਦਾ ਵਾ, ਔਨਲਾਈਨ ਜਦੋਂ ਚਲਾਨ ਹੋਏਗਾ ਤੁਹਾਨੂੰ ਮੈਸੇਜ ਆ ਜਾਏਗਾ। ਔਨਲਾਈਨ ਹੀ ਤੁਸੀਂ ਉਹਦਾ ਜਾ ਕੇ ਈ ਚਲਾਨ ਜਿਹੜੀ ਸਾਡੀ ਸਾਈਟ ਬਣੀ ਆ ਸਰਕਾਰੀ, ਉੱਤੇ ਜਾ ਕੇ ਤੁਸੀਂ ਭੁਗਤਾਨ ਕਰ ਸਕਦੇ ਹੋ। ਭੁਗਤਾਨ ਕਰਕੇ ਆਪਣੀ ਰਸੀਦ ਲੈ ਕੇ ਜਿੱਥੇ ਵੀ ਤੁਹਾਡੇ ਡਾਕੂਮੈਂਟ ਜਮ੍ਹਾਂ ਨੇ, ਟ੍ਰੈਫਿਕ ਪੁਲਿਸ ਕੋਲ ਨੇ ਜਾਂ RTA ਸਾਹਿਬ ਦੇ ਦਫ਼ਤਰ ਨੇ, ਉੱਥੋਂ ਜਾ ਕੇ ਤੁਸੀਂ ਆਪਣੇ ਡਾਕੂਮੈਂਟ ਜਾਂ ਤੁਹਾਡੀ ਗੱਡੀ ਬੌਂਡ ਹੋਈ ਆ ਤੁਸੀਂ ਲੈ ਸਕਦੇ ਹੋ।
ਜੀ, ਚੂੰਕਿ ਮੈਂ ਤੁਹਾਡੇ ਕੋਲੋਂ ਹੀ ਕਿ ਤੁਸੀਂ ਬਹੁਤ ਸਾਰੇ ਸਕੂਲਾਂ ਕਾਲਜਾਂ ਵਿੱਚ ਜਾ ਕੇ ਲੈਕਚਰ ਵੀ ਦਿੰਦੇ ਹੋ, ਟ੍ਰੈਫਿਕ ਬਾਰੇ ਜਾਣਕਾਰੀ ਵੀ ਦਿੰਦੇ ਹੋ ਔਰ ਉਹਨੂੰ ਇੰਟਰਸਟਿੰਗ ਬਣਾਉਣ ਵਾਸਤੇ ਤੁਸੀਂ ਪੋਇਟੀਕਲ ਵੀ ਸਹਾਰਾ ਲੈਂਦੇ ਹੋ। ਮੈਂ ਚਾਹੂੰਗਾ ਕਿ ਸਾਡੇ ਦਰਸ਼ਕਾਂ ਨਾਲ ਤੁਸੀਂ ਇੱਕ ਕੋਈ ਕਵਿਤਾ ਜਿਹੜੀ ਟ੍ਰੈਫਿਕ ਨਿਯਮਾਂ ਨਾਲ ਸੰਬੰਧਿਤ ਹੈ ਉਹ ਸਾਂਝੀ ਕਰੋ ਤਾਂ ਕਿ ਸਾਡੇ ਦਰਸ਼ਕ ਵੀ ਜਿਹੜੇ ਉਸ ਤੋਂ ਪ੍ਰੇਰਿਤ ਹੋਣ।
ਕਵਿਤਾ ਦੇਖੋ, ਜੋ ਮੈਂ ਰੋਡ ਤੇ ਹੋ ਰਿਹਾ ਦੇਖਿਆ, ਉਹਨੂੰ ਜੋ ਮੇਰੇ ਮਾਈਂਡ 'ਚ ਆਇਆ ਮੈਂ ਲਿਖਿਆ। ਮੈਂ ਤੇ ਇਸ ਚੀਜ਼ ਨੂੰ ਰੱਖਿਆ ਵੀ ਜ਼ਿੰਦਗੀ ਬੜੀ, ਸਾਰੇ ਕੰਮਾਂ ਨਾਲ ਸਾਡੀ ਜ਼ਿੰਦਗੀ ਪਹਿਲਾਂ, ਬਾਕੀ ਕੰਮ ਬਾਅਦ 'ਚ ਆ। ਜਾਨ ਆ ਤੇ ਜਹਾਨ ਆ, 84 ਲੱਖ ਜੂਨੀਆਂ ਤੋਂ ਬਾਅਦ ਮਿਲਣੀ ਜ਼ਿੰਦਗੀ ਬੜੀ ਅਨਮੋਲ ਆ। ਉਹਦੇ ਨਾਲ ਮੈਂ ਕਵਿਤਾ ਲਿਖੀ, ਤੁਹਾਨੂੰ ਕਵਿਤਾ ਮੈਂ ਸੁਣਾ ਦਿੰਦਾ। ਐ ਇਨਸਾਨ ਨਸ਼ਾ ਕਰਕੇ ਤੂੰ ਗੱਡੀ ਚਲਾਵੇਂ, ਆਪਣੀ ਤੇ ਦੂਸਰਿਆਂ ਦੀ ਜਾਨ ਖਤਰੇ ਵਿੱਚ ਪਾਵੇਂ। ਕੁਝ ਤਾਂ ਸੋਚ ਤੇਰੇ ਪਰਿਵਾਰ ਨੂੰ ਤੇਰੀ ਕਿੰਨੀ ਲੋੜ ਹੈ, ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ।
ਐ ਇਨਸਾਨ, ਜੇ ਤੂੰ ਟ੍ਰੈਫਿਕ ਨਿਯਮਾਂ 'ਚ ਰਹਿ ਕੇ ਚਲਾਵੇਂ ਨਾ ਤੇਰੇ ਕੋਲ ਗੱਡੀ, ਨਹੀਂ ਤਾਂ ਗੱਡੀ ਨਹੀਂ ਐਟਮ ਬੰਬ ਤੇਰੇ ਕੋਲ ਹੈ। ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਐ ਇਨਸਾਨ, ਚਾਰ ਪਹੀਆ ਗੱਡੀ ਤੇ ਤੂੰ ਸੀਟ ਬੈਲਟ ਨਾ ਲਾਵੇਂ, ਟੂ ਵੀਲਰ ਤੇ ਹੈਲਮਟ ਨਾ ਪਾਵੇਂ, ਘਰੇ ਬੈਠਾ ਬੈਠਾ ਤੂੰ ਲੇਟ ਹੋ ਜਾਵੇਂ, ਫਿਰ ਓਵਰ ਸਪੀਡ ਤੇ ਦਿੰਨਾ ਤੂੰ ਬਹੁਤ ਜ਼ੋਰ ਹੈ। ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਐ ਇਨਸਾਨ, ਹੈੱਡਫੋਨ ਜਦੋਂ ਤੇਰੇ ਕੰਨਾਂ ਵਿੱਚ ਲੱਗਿਆ ਹੋਵੇ, ਟ੍ਰੇਨ ਤੱਕ ਦਾ ਹਾਰਨ ਵੀ ਤੈਨੂੰ ਸੁਣਦਾ ਨਹੀਂ ਜਿੰਨੇ ਮਰਜ਼ੀ ਜ਼ੋਰ ਦੀ ਵੱਜਿਆ ਹੋਵੇ। ਮੋਬਾਈਲ ਦੀ ਵਰਤੋਂ ਅੱਜ ਬੜੇ ਹੀ ਸੰਜਮ ਨਾਲ ਕਰਨ ਦੀ ਲੋੜ ਹੈ। ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਸ਼ਮਸ਼ੇਰ ਸੰਧੂ ਪੁਲਸੀਆ ਤਾਂ ਐਕਸੀਡੈਂਟਾਂ ਤੋਂ ਬਹੁਤ ਹੀ ਡਰਦਾ, ਤਾਈਓ ਸਭ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਟ੍ਰੈਫਿਕ ਨਿਯਮ ਅਪਣਾ ਲਓ, ਆਪਣੀ ਤੇ ਦੂਸਰਿਆਂ ਦੀ ਕੀਮਤੀ ਜਾਨ ਬਚਾ ਲਓ। ਜੇ ਰੋਡ ਐਕਸੀਡੈਂਟ ਵਿੱਚ ਜਾਨ ਚਲੇ ਗਈ ਤਾਂ ਉਹ ਕਦੇ ਵੀ ਮੁੱਲ ਨਹੀਂ ਮਿਲਣੀ। ਅੱਜ ਭਾਵੇਂ ਸਾਡੇ ਕੋਲ ਲੱਖਾਂ ਤੇ ਕਰੋੜ ਹੈ, ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ।
ਸੋ ਬਹੁਤ ਮਹੱਤਵਪੂਰਨ ਮੈਸੇਜ ਜਿਹੜਾ ਉਹ ਇਸ ਪੋਇਟੀਕਲ ਦੇ ਨਾਲ ਕਨੈਕਟ ਵੀ ਕੀਤਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਕਿੰਨਾ ਲਾਜ਼ਮੀ ਹੈ। ਅਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਸੁਰੱਖਿਅਤ ਰੱਖ ਸਕਦੇ ਹਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਕੇ। ਸਰ, ਪੰਜਾਬ ਜਾਂ ਅਕਸਰ ਅਸੀਂ ਇੱਕ ਅੱਜ ਕੱਲ੍ਹ ਦੇ ਸਮੇਂ ਵਿੱਚ ਸਮੱਸਿਆ ਜਿਹੜੀ ਸਾਨੂੰ ਦੇਖਣ ਨੂੰ ਮਿਲਦੀ ਕਿ ਅਸੀਂ ਕਈ ਵਾਰੀ ਸਮੇਂ ਸਿਰ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਸਮਾਂ ਰੱਖ ਕੇ ਵੀ ਚੱਲਦੇ ਹਾਂ, ਲੇਕਿਨ ਕਿਤੇ ਧਰਨਾ ਜਾਮ ਲੱਗਿਆ, ਸੜਕ ਬਲੌਕ ਹੈ, ਕਈ ਵਾਰੀ ਟ੍ਰੈਫਿਕ ਜਾਮ ਸਾਨੂੰ ਬਹੁਤ ਮਿਲਦਾ ਔਰ ਅਸੀਂ ਫਿਰ ਲੇਟ ਹੋ ਜਾਂਦੇ ਹਾਂ। ਔਰ ਉਸ ਤੋਂ ਬਾਅਦ ਫਿਰ ਅਸੀਂ ਕੋਸ਼ਿਸ਼ ਕਰਦੇ ਕਿ ਹੁਣ ਅਸੀਂ ਕਵਰ ਅਪ ਕਰਨਾ, ਜਾਂ ਕਈ ਵਾਰ ਲਿੰਕ ਰੋਡ ਦੇ ਵਿੱਚੋਂ ਗੱਡੀ ਕੱਢਦੇ ਹਾਂ। ਸਟ੍ਰੈਸ ਜਿਹੜਾ ਹੈ ਇਹ ਕਿੰਨਾ ਕੁ ਖਤਰਨਾਕ ਹੋ ਜਾਂਦਾ ਉਸ ਵੇਲੇ ਜਦੋਂ ਅਸੀਂ ਲੇਟ ਹੋ ਰਹੇ ਹਾਂ।
ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿਹੜਾ ਇੱਕ ਸਟ੍ਰੈਸ ਰੋਡ ਦੇ ਉੱਤੇ ਜਿਹੜਾ ਇੱਕ ਡਰਾਈਵ ਕਰ ਰਿਹਾ ਹੈ, ਉਹ ਇਹ ਤੁਸੀਂ ਦੇਖੋ ਕਿ ਸਿਰਫ ਪਲਕ ਝਪਕਣ ਦੀ ਗੱਲ ਹੁੰਦੀ ਹੈ। ਇੱਕ ਛੋਟਾ ਜਿਹਾ ਸਟ੍ਰੈਸ ਤੁਹਾਡੀ ਪਲਕ ਝਪਕਣ ਦੀ ਗੱਲ ਹੈ। ਜੇ ਸਟੀਅਰਿੰਗ, ਕਿਉਂਕਿ ਅੱਜ ਕੱਲ੍ਹ ਜਿਹੜੀ ਗੱਡੀਆਂ ਆ ਰਹੀਆਂ ਨੇ ਬਹੁਤ ਐਡਵਾਂਸਡ ਗੱਡੀਆਂ ਹੈਗੀਆਂ ਨੇ, ਉਹਨਾਂ ਦੇ ਸਟੀਅਰਿੰਗ ਵੀ ਜਿਹੜੇ ਹੈਗੇ ਨੇ ਉਹ ਪਾਵਰ ਸਟੀਅਰਿੰਗ ਹੈਗੇ ਨੇ, ਬਹੁਤ ਹੀ ਸੌਫਟ ਨੇ। ਪਹਿਲੇ ਵਾਰੀ ਗੱਡੀਆਂ ਨਹੀਂ ਕਿ ਤੁਹਾਨੂੰ ਜ਼ੋਰ ਲਾ ਕੇ ਮੋੜਨਾ ਪੈਂਦਾ, ਹੁਣ ਤੁਹਾਨੂੰ ਬਿਲਕੁਲ ਛੋਟਾ ਜਿਹਾ ਵੀ ਮੋੜ ਤੇ ਉਹ ਕਾਫੀ ਵੱਡਾ ਕੱਟ ਲਿਆ ਜਾਂਦਾ ਉਹਦੇ ਨਾਲ, ਔਰ ਸਪੀਡ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਉਸ ਕਰਕੇ ਕੀ ਹੁੰਦਾ ਹੈ, ਇੱਕ ਸਕਿੰਟ ਤੋਂ ਵੀ ਘੱਟ ਦੇ ਸਮੇਂ ਦੇ ਜੇ ਤੁਹਾਡਾ ਧਿਆਨ ਭਟਕ ਜਾਂਦਾ ਹੈ ਤੇ ਤੁਹਾਡੀ ਗੱਡੀ ਜਿਹੜੀ ਹੈ ਆਪਣੀ ਲੇਨ ਤੋਂ ਹਟ ਕੇ ਦੂਸਰੇ ਪਾਸੇ ਆ ਜਾਂਦੀ ਹੈ, ਚਲਦੇ ਵੇਲੇ ਕਿਸੇ ਹੋਰ ਦੇ ਨਾਲ ਟਕਰਾ ਜਾਂਦੀ ਹੈ। ਔਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਆਮ ਤੌਰ ਦੇ ਉੱਤੇ ਜਿਹੜੇ ਅਸੀਂ ਪੰਜਾਬ ਦੀ ਮੈਂ ਜੇ ਗੱਲ ਕਰਦਾ ਹਾਂ ਆਪਣੇ, ਤੇ ਸਾਡੇ ਲੋਕਾਂ ਨੂੰ ਟਾਈਮ ਸਿਰ ਜਿਹੜਾ ਪਹੁੰਚਣ ਦਾ ਜਿਹੜਾ ਹੈਗਾ ਉਹ ਸਾਡੇ ਤੇ ਇੰਨਾ ਡਿਸਪਲਿਨ ਅਨੁਸ਼ਾਸਨ ਨਹੀਂ ਹੈਗਾ। ਜੇ ਅਸੀਂ ਵਿਆਹ ਸ਼ਾਦੀਆਂ ਤੇ ਵੀ ਦੇਖ ਲੈਂਦੇ ਆ ਜਾਂ ਫਿਰ ਕਿਤੇ ਕੋਈ ਫੰਕਸ਼ਨ ਹੋ ਰਿਹਾ ਉੱਥੇ ਵੀ ਦੇਖ ਲੈਂਦੇ ਆ, ਕਿਤੇ ਸਕੂਲ ਕਾਲਜ ਵੀ ਅਸੀਂ ਦੇਖ ਲੈਂਦੇ ਹਾਂ, ਸਵੇਰੇ ਅਸੀਂ ਦੇਖੀਏ ਦਫ਼ਤਰਾਂ ਦੇ ਵਿੱਚ ਵੀ ਦੇਖ ਲਈਏ, ਜੇ 10 ਵਜੇ ਦਾ ਟਾਈਮ ਹੈ ਤੇ 10 ਵਜੇ ਤੋਂ ਪਹਿਲਾਂ ਉਹਨਾਂ ਨੇ ਪਹੁੰਚਣ ਦੀ ਅੰਗੂਠੇ ਦੀ ਲਾਣਾ ਹੁੰਦਾ, ਬਾਇਓਮੈਟ੍ਰਿਕ ਲਾਣੀ ਹੁੰਦੀ ਹੈ, ਤੇ ਉਹ ਦੌੜਾ ਰਹੇ ਹੁੰਦੇ ਆ ਕਿਉਂਕਿ ਉਹ 5 ਮਿੰਟ ਪਹਿਲਾਂ ਉੱਥੇ ਪਹੁੰਚਣਾ ਚਾਹੀਦਾ ਜ਼ਰੂਰੀ। ਚਾਹੇ ਤੁਸੀਂ ਸਵੇਰੇ 9 ਵਜੇ ਦੇਖ ਲਓ, ਟੀਚਰਸ ਦੇਖ ਲਓ ਜਾਂ ਹੋਰ ਕਾਰੋਬਾਰੀ ਦੇਖ ਲਓ ਜਾਂ ਹੋਰ ਪ੍ਰੋਫੈਸ਼ਨਲ ਦੇਖ ਲਓ।
ਉਹ ਘਰੋਂ ਟਾਈਮ ਸਿਰ ਨਾ ਨਿਕਲਣ ਕਰਕੇ, ਜਿੱਦਾਂ ਹੁਣੇ ਸਰ ਨੇ ਵੀ ਦੱਸਿਆ ਸੀਗਾ ਕਿ ਅਸੀਂ ਸਮੇਂ ਦੇ ਪਾਬੰਦ ਨਹੀਂ ਹੈਗੇ। ਜੇ ਤੁਸੀਂ ਥੋੜੀ ਦੇਰ, ਜੇ ਆਪਾਂ ਮੁੰਬਈ ਦੀ ਗੱਲ ਕਰਦੇ ਹਾਂ, ਮੁੰਬਈ ਵਾਲਿਆਂ ਨੂੰ ਪਤਾ ਹੈ ਕਿ ਜੇ ਮੈਂ 9:25 ਤੇ ਨਿਕਲਾਂਗਾ ਤਾਂ ਮੈਨੂੰ ਇੰਨਾ ਟ੍ਰੈਫਿਕ ਮਿਲੇਗਾ, 9:35 ਤੇ ਨਿਕਲਾਂਗਾ ਤੇ ਮੈਨੂੰ ਇੰਨਾ ਟ੍ਰੈਫਿਕ ਮਿਲੇਗਾ। ਉਹਨਾਂ ਨੇ ਪੂਰੀ ਕੈਲਕੂਲੇਸ਼ਨ ਕੀਤੀ ਹੁੰਦੀ ਹੈ ਔਰ ਕਿਹੜੀ ਟ੍ਰੇਨ ਕਿਸ ਵੇਲੇ ਜਾਂਦੀ ਆਂਦੀ ਹੈ। ਲੇਕਿਨ ਸਾਡੇ ਕੋਲ ਅਸੀਂ ਆਪਣਾ ਵੇਲੇ ਅਸੀਂ ਅੱਜ ਤੱਕ ਇਹੀ ਨਹੀਂ ਕੈਲਕੂਲੇਟ ਕਰ ਪਾਏ। ਜੇ ਮੈਂ ਕਿਸੇ ਨੂੰ ਵੀ ਪੁੱਛ ਲਵਾਂ ਵੀ ਘਰ ਤੋਂ ਲੈ ਕੇ ਤੇਰੇ ਦਫ਼ਤਰ ਤੱਕ ਕਿੰਨਾ ਟਾਈਮ ਲੱਗਦਾ ਹੈ, ਤੇ ਸ਼ਾਇਦ ਉਹ ਨਹੀਂ ਦੱਸ ਪਾਏਗਾ। ਉਹ ਕਹਿੰਦਾ ਜੀ 5 ਜਾਂ 10 ਮਿੰਟ ਲੱਗਦੇ ਨੇ। ਹੁਣ ਤੁਸੀਂ ਆਪ ਦੇਖ ਸਕਦੇ ਹੋ 5 ਤੇ 10 ਮਿੰਟ ਦੇ ਵਿਚਕਾਰ ਕਿੰਨਾ ਫਰਕ ਹੁੰਦਾ।
ਜੀ।
ਤੋ ਅਸੀਂ ਆਪਣਾ ਮਿੱਥਿਆ ਹੋਇਆ ਟਾਈਮ ਜੇ ਅਸੀਂ ਸੋਚ ਲਈਏ, ਬਿਲਕੁਲ ਬਿਲਕੁਲ।
ਸਮੇਂ ਨੂੰ ਵਿਉਂਤਬੰਦੀ ਕਰਨ ਦੀ।
ਜੇ ਹੁਣ ਮੈਂ ਮੰਨ ਲਓ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਹੈ, ਮੈਨੂੰ ਪਤਾ ਹੋਵੇ ਕਿ 15 ਮਿੰਟ ਲੱਗਦੇ ਨੇ ਤੇ ਮੈਂ 15 ਮਿੰਟ ਐਕਸਟਰਾ ਲੈ ਕੇ ਚੱਲ ਸਕਦਾ।
ਜੀ, ਉਹਦੇ ਨਾਲ ਅਸੀਂ ਤੇਜ਼ ਰਫ਼ਤਾਰੀ ਤੋਂ ਬਚ ਸਕਦੇ।
ਅਸੀਂ ਆਪਣਾ ਬਚਾ ਸਕਦੇ, ਬਚ ਸਕਦੇ।
ਮੈਂ ਸਰ ਤੁਹਾਡੇ ਕੋਲੋਂ, ਕਿਉਂਕਿ ਸਰਕਾਰਾਂ ਵੀ ਬੜੀਆਂ ਸਖਤ ਆ ਔਰ ਸਰਕਾਰਾਂ ਦਾ ਰਵੱਈਆ ਕਿ ਜ਼ਿੰਦਗੀ ਜਿਹੜੀ ਬੜੀ ਅਨਮੋਲ ਹੈ, ਇਸ ਨੂੰ ਅਸੀਂ ਬਚਾਉਣਾ ਹੈ। ਭਾਰਤ ਸਰਕਾਰ ਨੇ ਨਵਾਂ ਜਿਹੜਾ ਟ੍ਰੈਫਿਕ ਰੂਲਸ ਜਿਹੜੇ ਆ ਉਸ ਨੂੰ ਕਾਨੂੰਨ ਬਣਾਇਆ, ਉਹਦੇ ਵਿੱਚ ਖਾਸ ਕਰਕੇ ਮਾਈਨਰ ਬੱਚੇ ਅਗਰ ਗੱਡੀ ਚਲਾਉਂਦੇ ਆ ਤਾਂ ਜੇ ਕੋਈ ਐਕਸੀਡੈਂਟ ਕਰਦੇ ਹਨ ਤਾਂ ਉਹਦੇ ਮਾਪੇ ਨੂੰ ਨਾਲ ਕਾਨੂੰਨ ਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਕੀਤਾ, ਜਾਂ ਬੜੇ ਹੈਵੀ ਜਿਹੜੇ ਟ੍ਰੈਫਿਕ ਰੂਲ ਵਾਇਲੇਟ ਕਰਨ ਦੇ ਉੱਤੇ ਫਾਈਨ ਰੱਖੇ। ਸੋ ਕਿੰਨਾ ਕੁ ਡੈਟਰੈਂਟ ਜਾਂ ਕਿੰਨਾ ਕੁ ਇਹਦੇ ਨਾਲ ਤੁਸੀਂ ਸੋਚ ਰਹੇ ਪ੍ਰਭਾਵ ਪਏਗਾ, ਜ਼ਿੰਦਗੀ ਜਿਹੜੀ ਉਹਨੂੰ ਬਚਾਈ ਜਾ ਸਕਦੀ?
ਦੇਖੋ, ਚਲਾਨ ਜਿਹੜਾ ਨਾ ਆਪਣਾ, ਚਲਾਨ ਦੀ ਤੇ ਫਿਰ ਵੀ ਕੋਈ ਕੀਮਤ ਹੈ, 500, 1000, 10,000, 5000 ਜੋ ਵੀ ਹੈ, ਪਰ ਜਿਹੜੀ ਸਾਡੀ ਜਾਨ ਦੀ ਕੀਮਤ ਜਿਹੜੀ ਉਹ ਜ਼ਿਆਦਾ ਵਾ।
ਜੀ।
ਚਲਾਨ ਬਚਾਉਣ ਦੀ ਅੱਜ ਦੇਖਿਆ ਬਹੁਤ ਤੁਸੀਂ ਵੇਖਿਆ ਲਾਗੇ ਅੱਗੇ ਪੁਲਿਸ ਦਾ ਨਾਕਾ ਲੱਗਿਆ ਹੁੰਦਾ, ਲੋਕੀ ਚਲਾਨ ਬਚਾਉਣ ਦੀ ਖਾਤਰ ਇੱਕਦਮ ਨਾਕਾ ਦੇਖ ਕੇ ਯੂ ਟਰਨ ਲੈ ਲੈਂਦੇ।
ਜੀ।
ਜਦੋਂ ਸਿਆਣੇ 'ਚ ਬੱਚੇ ਯੂ ਟਰਨ ਲੈਂਦੇ ਆ, ਪਿੱਛੇ ਕੋਈ ਬੱਸ, ਟਰੱਕ, ਕਾਰ, ਵਹੀਕਲ ਆਉਂਦਾ, ਉਹਦੇ ਵਿੱਚ ਵੱਜਦੇ ਆ। ਚਲਾਨ ਬਚਾਉਣ ਲੱਗੇ ਸੀ, ਪਤਾ ਨਹੀਂ ਹੈਲਮਟ ਨਹੀਂ ਪਾਇਆ ਤੇ 1000 ਦਾ ਚਲਾਨ ਸੀ, ਤੇ ਜਿਹੜੀ ਆਪਣੀ ਜਾਂ ਤੇ ਸੱਟਾਂ ਲੱਗ ਗਈਆਂ ਤੇ ਜਾਂ ਉਹਨਾਂ ਦੀ ਜਾਨ ਚਲੇ ਗਈ।
ਜੀ।
ਇਸ ਕਰਕੇ ਜੁਰਮਾਨਾ ਤੇ ਚਲੋ ਆਪਾਂ ਭੁਗਤ ਲਵਾਂਗੇ, ਪਰ ਜੇ ਸਾਡੀ ਜਾਨ ਚਲੇਗੀ, ਜਾਨ ਕਿਤੇ ਮੁੱਲ ਨਹੀਂ ਮਿਲਣੀ, ਜਾਂ ਅਸੀਂ ਸਾਰੀ ਉਮਰ ਲਈ ਬੈੱਡ ਤੇ ਪੈ ਗਏ, ਜਾਂ ਸਾਡੇ ਕੋਲ ਨੱਕ 'ਚ ਪੈਪ ਪੈ ਗਈ, ਤਾਂ ਫਿਰ ਸਾਡੀ ਜ਼ਿੰਦਗੀ ਕੁਛ ਨਹੀਂ ਰਹਿ ਗਈ। ਇਨਸਾਨ ਦੀ ਜ਼ਿੰਦਗੀ ਓਨਾ ਚਿਰ ਆ ਜਿੰਨਾ ਚਿਰ ਆਪਣੇ ਪੈਰਾਂ ਨਾਲ ਚੱਲ ਸਕਦਾ, ਹੱਥਾਂ ਨਾਲ ਖਾਣਾ ਖਾ ਸਕਦਾ। ਜਿਸ ਦਿਨ ਕੋਈ ਬੈੱਡ ਤੇ ਪੈ ਜਾਂਦਾ, ਪਰਮਾਤਮਾ ਕਿਸੇ ਨੂੰ ਨਾ ਪਾਵੇ, ਉਸ ਦਿਨ ਤੋਂ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਆ, ਉਹਦੇ ਵਿੱਚ ਸਵਾਸੇ ਅੜੇ ਹੁੰਦੇ ਆ। ਬਹੁਤ ਲੋਕੀ ਜਿਹੜੇ ਗਹਿਰੇ ਐਕਸੀਡੈਂਟ ਕਰਾ ਕੇ ਤੇ ਬੈੱਡਾਂ ਤੇ ਸਾਰੀ ਉਮਰ ਲਈ ਪੈ ਗਏ ਨੇ। ਸੋ ਇਸ ਕਰਕੇ ਜੁਰਮਾਨਾ ਤਾਂ ਹੈ, ਚਲੋ ਜੁਰਮਾਨਾ ਜ਼ਰੂਰੀ ਆ। ਉਹ ਜੁਰਮਾਨਾ ਇੱਕ ਚਲਾਨ ਜਿਹੜਾ ਕਰਨਾ, ਇਹ ਕੋਈ ਸਜ਼ਾ ਨਹੀਂ ਆ, ਉਹ ਇੱਕ ਇੰਟੀਮੇਸ਼ਨ ਹੈ ਵੀ ਮੈਂ ਆਹ ਗਲਤੀ ਕੀਤੀ, ਅੱਗੇ ਗਲਤੀ ਮੈਂ ਨਾ ਕਰਾਂ।
ਜੀ।
ਹੁਣ ਤੇਜ਼ ਰਫ਼ਤਾਰ ਜਾਂਦੇ ਉਹਦਾ ਵੀ ਚਲਾਨ ਆ, ਤੁਸੀਂ ਸੀਟ ਬੈਲਟ ਨਹੀਂ ਲਾਈ ਉਹਦਾ ਵੀ ਚਲਾਨ ਆ, ਹੈਲਮਟ ਤੁਸੀਂ ਨਹੀਂ ਪਾਇਆ ਉਹਦਾ ਵੀ ਚਲਾਨ ਹੈ। 1000 ਦਾ ਚਲਾਨ ਹੈ ਹੈਲਮਟ ਦਾ, ਸੀਟ ਬੈਲਟ ਦਾ ਇੱਕ ਹੈਲਮਟ ਹੈਗਾ। ਪਹਿਲਾਂ ਜੁਰਮਾਨੇ ਕੋਈ ਤੋਂ ਕੁਛ ਟਾਈਮ ਪਹਿਲਾਂ 300 ਰੁਪਈਆ ਹੁੰਦਾ ਸੀ, ਜਿਹੜਾ 300 ਚੁੱਕ ਕੇ 1000 ਰੁਪਈਆ ਹੋ ਗਿਆ। ਇਹਦੇ ਨਾਲ ਫਰਕ ਪਿਆ, ਜੁਰਮਾਨਾ ਭਾਰੀ ਆ ਇੱਕ, ਜਿਹੜੀ ਉੱਥੇ ਜਾ ਕੇ ਮੁੜ ਕੇ ਖੱਜਲ ਖਰਾਬੀ ਹੁੰਦੀ, ਚੱਕਰ ਲਾਉਣੇ ਪੈਂਦੇ ਆ।
ਜੀ।
ਇਸ ਕਰਕੇ ਚਲਾਨ ਨੂੰ ਮੁੱਖ ਨਾ ਰੱਖੋ, ਆਪਣੀ ਜਾਨ ਨੂੰ ਮੁੱਖ ਰੱਖੋ। ਚਲਾਨ ਦਾ ਫੇਰ ਵੀ ਭੁਗਤਾਨ ਹੈਗਾ, ਪਰ ਸਾਡੀ ਜਾਨ ਨੂੰ ਕੁਛ ਹੋ ਗਿਆ ਤੇ ਉਹ ਪਰਿਵਾਰ ਵਾਸਤੇ, ਸਾਡੇ ਵਾਸਤੇ ਮੁਸ਼ਕਲ ਹੋ ਜਾਏਗੀ। ਪਿੱਛੇ ਬੱਚੇ ਰੁੱਲ ਜਾਂਦੇ ਨੇ, ਜੇ ਬੱਚੇ ਆ ਤੇ ਮਾਂ ਪਿਓ ਨੂੰ ਕੁਛ ਹੋ ਗਿਆ ਤੇ ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ। ਇਸ ਕਰਕੇ ਜੁਰਮਾਨਾ ਤਾਂ ਹੈ ਹੀ ਹੈ, ਪਰ ਆਪਣੀ ਜਾਨ ਨੂੰ ਪਹਿਲਾਂ ਜਿਹੜੀ ਅਹਿਮੀਅਤ ਦਿਓ ਵੀ ਜਾਨ ਸਾਡੀ ਕੀਮਤੀ ਹੈ, ਵਡਮੁੱਲੀ ਆ, ਇਹ ਵਾਰ-ਵਾਰ ਨਹੀਂ ਮਿਲਣੀ।
ਜੀ, ਸੋ ਬੜਾ ਇੰਪੋਰਟੈਂਟ ਹੈ ਕਿ ਅਸੀਂ ਆਪਣੇ ਆਪ ਨੂੰ ਵੀ ਸੁਰੱਖਿਅਤ ਰੱਖਣਾ ਔਰ ਜਿਸ ਤਰ੍ਹਾਂ ਹੁਣੀ ਦੱਸਿਆ ਕਿ ਟ੍ਰੈਫਿਕ ਨਿਯਮ ਜਿਹੜੇ ਉਹਨੂੰ ਪਾਲਣਾ ਕਰਨੀ, ਅਸੀਂ ਇੱਦਾਂ ਨਹੀਂ ਕਿ ਟ੍ਰੈਫਿਕ ਵਾਲਿਆਂ ਨੂੰ ਦੇਖ ਕੇ ਅਸੀਂ ਯੂ ਟਰਨ ਲੈਣਾ, ਉਹ ਬੜਾ ਘਾਤਕ ਜਿਹੜਾ ਹੋ ਜਾਂਦਾ। ਸਰ, ਅਵੇਅਰਨੈਸ ਵਾਸਤੇ ਕੀ ਹੋਰ ਉਪਰਾਲੇ ਜਿਹੜੇ ਆ ਕੀਤੇ ਜਾ ਸਕਦੇ ਤਾਂ ਕਿ ਬੱਚੇ ਔਰ ਆਮ ਇਨਸਾਨ ਜਿਹੜਾ ਟ੍ਰੈਫਿਕ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਜਿਹੜੀ ਆ ਉਹ ਕਰੇ?
ਸਰ, ਅਵੇਅਰਨੈਸ ਕਰਕੇ ਮੈਂ ਦੱਸਣਾ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਇੱਕ ਅਵੇਅਰਨੈਸ ਕੈਂਪੇਨ ਚਲਾਇਆ ਜਾਂਦਾ ਹੈ, ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਦੱਸਿਆ ਜਾਂਦਾ ਹੈ।
ਜੀ
ਔਰ ਜਿਹੜੇ ਸਕੂਲ ਕਾਲਜ ਵੀ ਨੇ, ਤੁਸੀਂ ਕਈ ਵਾਰੀ ਦੇਖਦੇ ਹੋ ਕਿ 17 18 ਸਾਲ ਤੋਂ 18 ਸਾਲ ਤੋਂ ਘੱਟ ਵਾਲੇ ਜਿਹੜੇ ਬੱਚੇ ਨੇ, ਉਹ ਮੋਟਰਸਾਈਕਲ ਜਾਂ ਸਕੂਟਰ ਤੇ ਆਉਂਦੇ ਨੇ।
ਜੀ
ਉਹ ਸਕੂਲਾਂ ਕਾਲਜਾਂ ਵਾਲਿਆਂ ਨੂੰ ਚਾਹੀਦਾ ਕਿ ਉੱਤੇ ਰੋਕ ਲੱਗੀ ਹੋਵੇ। ਦੂਸਰਾ, ਜੇ ਉਹ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਕੀ ਉਹਨਾਂ ਨੇ ਹੈਲਮਟ ਪਾਇਆ ਹੋਇਆ ਜਾਂ ਨਹੀਂ ਪਾਇਆ ਹੋਇਆ, ਇਹਦੀ ਜਾਣਕਾਰੀ ਵੀ ਜਿਹੜੀ ਹੈ, ਰੋਕਥਾਮ ਜਿਹੜੀ ਹੈ, ਇਹ ਵੀ ਕਾਲਜ ਵਾਲੇ ਜਾਂ ਸਕੂਲ ਵਾਲੇ ਆਪਣੇ ਲੈਵਲ ਤੇ ਕਰ ਸਕਦੇ ਨੇ।
ਜੀ
ਇਸ ਤੋਂ ਇਲਾਵਾ ਜੋ ਚੀਜ਼ਾਂ ਹੁਣ ਅਸੀਂ ਬਾਰ-ਬਾਰ ਅਸੀਂ ਦੇਖਦੇ ਹਾਂ, ਕਈ ਵਾਰੀ ਚੀਜ਼ਾਂ ਆਉਂਦੀਆਂ ਨੇ, ਤੁਸੀਂ ਦੇਖਿਆ ਹੋਏਗਾ ਫਿਲਮ ਦੇ ਵਿੱਚ ਸਟਾਰਟ ਹੋਣ ਤੋਂ ਪਹਿਲਾਂ ਜਾਂ ਸਿਗਰਟ ਦੀ ਡੱਬੀ ਦੇ ਉੱਤੇ ਕੁਛ ਨਾ ਕੁਛ ਬਣਿਆ ਹੁੰਦਾ ਜੀ, ਉਸੇ ਤਰੀਕੇ ਦੇ ਕੁਛ ਨਾ ਕੁਛ ਬੈਨਰਸ, ਕੁਛ ਨਾ ਕੁਛ ਇਹੋ ਜਿਹੀ ਚੀਜ਼ਾਂ ਫਿਲਮ ਤੋਂ ਪਹਿਲਾਂ ਇਹ ਚੀਜ਼ਾਂ ਦਿਖਾਈ ਜਾਣੀ ਚਾਹੀਦੀਆਂ ਸਰਕਾਰ ਵੱਲੋਂ, ਤਾਂ ਕਿ ਜਿੱਥੇ ਔਰ ਜਿੱਦਾਂ ਕੋਈ ਐਡ ਵੀ ਆਉਂਦੀ ਹੈ, ਕੁਛ ਨਾ ਕੁਛ ਐਡਵਰਟੀਜ਼ਮੈਂਟ ਜਿੱਦਾਂ ਹੈ ਕਿ ਉਸ ਤੋਂ ਬਾਅਦ ਵਿੱਚ ਕੀ ਹੋਇਆ, ਅਵੇਅਰਨੈਸ ਕਿੱਦਾਂ ਹੋ ਸਕਦੀ ਹੈ।
ਜੀ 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 ਅਵੇਅਰਨੈਸ ਜਿਹੜੀ ਹੈ ਉਹ ਹੋਣੀ ਚਾਹੀਦੀ। ਸਰ, ਸਮਾਂ ਚੂੰਕਿ ਬੜੀ ਤੇਜ਼ੀ ਦੇ ਨਾਲ ਬੀਤਦਾ ਜਾ ਰਿਹਾ, ਸੋ ਮੈਂ ਚਾਹੂੰਗਾ ਚੰਦ ਸੈਕਿੰਡ ਦੇ ਵਿੱਚ ਕੁਝ ਮੈਸੇਜ ਸਾਡੇ ਦਰਸ਼ਕਾਂ ਨੂੰ ਤਾਂ ਕਿ ਅਸੀਂ ਕੀਮਤੀ ਜਾਨਾਂ ਜਿਹੜੀਆਂ ਉਹ ਬਚਾ ਸਕੀਏ।
ਜੀ।
ਮੈਸੇਜ ਇਹੀ ਹੈ ਵੀ ਕਾਹਲੀ ਨਾ ਕਰੋ। ਘਰੋਂ ਚੱਲਣ ਤੋਂ ਪਹਿਲਾਂ ਮੈਂ 4-5 ਟਿਪਸ ਦਿੰਦਾ ਵਾਂ। ਇੱਕ ਤੇ ਆਪਣੀ ਜਿਹੜੀ ਗੱਡੀ ਲੈ ਕੇ ਚੱਲੀ ਉਹਦੀ ਫਿਟਨੈਸ ਚੈੱਕ ਕਰੋ ਕਿ ਉਹਦੇ brake light, indicator, wiper, side glass, ਹੈਡਲਾਈਟਾਂ ਸਾਰਾ ਓਕੇ ਆ।
ਜੀ ਜੀ
ਅਨਸੇਫ ਗੱਡੀ ਲੈ ਕੇ ਨਾ ਜਾਓ, ਚਲਾਨ ਔਰ ਐਕਸੀਡੈਂਟ।
ਜੀ
ਉਸ ਤੋਂ ਬਾਅਦ ਡਾਕੂਮੈਂਟ ਲੈ ਕੇ ਜ਼ਰੂਰ ਜਾਓ, ਰਸਤੇ 'ਚ ਕੋਈ ਲੋੜ ਪੈਂਦੀ ਆ ਤੁਸੀਂ ਚੈੱਕ ਕਰਾਓ, ਨਾ ਕਿ ਪਿੱਛੇ ਯੂ ਟਰਨ ਲਾਓ।
ਜੀ।
ਹੈਲਮਟ ਜ਼ਰੂਰ ਪਾ ਕੇ ਜਾਓ, ਰਾਈਡਰ ਪਿਲੀਅਨ ਰਾਈਡਰ ਦੋਨਾਂ ਨੇ ਹੀ ਪਾਣਾ, ਠੀਕ ਹੈ ਜੀ। ਸਿਰ ਦੀ ਸੱਟ ਜਿਹੜੀ ਬੜੀ ਘਾਤਕ ਆ, ਇਸ ਕਰਕੇ ਪਲੀਜ਼ ਹੈਲਮਟ ਪਾ ਕੇ ਜਾਓ, ਸੇਫਟੀ ਬੈਲਟ ਲਾ ਕੇ ਜਾਓ, ਘਰੋਂ ਕਦੀ ਲੇਟ ਨਾ ਨਿਕਲੋ। ਜੋ ਪਹਿਲਾਂ ਕੁਐਸਚਨ ਹੋਇਆ ਸੀ, ਜਦੋਂ ਲਿੰਕ ਰੋਡ ਤੋਂ ਮੇਨ ਰੋਡ 'ਚ ਐਂਟਰੀ ਕਰਨੀ ਹੈ, ਉੱਥੇ ਸਟਾਪ, ਲੁੱਕ, ਗੋ, ਰੁਕੋ, ਦੇਖੋ, ਜਾਓ। ਜਿਹੜਾ ਮੇਨ ਰੋਡ ਤੇ ਜਾ ਰਿਹਾ ਉਹਦਾ ਪਹਿਲਾਂ ਰਾਈਟ ਬਣਦਾ। ਗੱਡੀ ਤੇ ਗੱਡੀ ਨਿਊਟਰਲ ਕਰਕੇ ਸੱਜੇ ਖੱਬੇ ਵੇਖ ਕੇ ਫਿਰ ਤੁਸੀਂ ਹਾਈਵੇ ਤੇ ਜਾ ਰਹੇ ਹੋ ਤੇ ਤਾਂ ਵੀ ਸੱਜੇ ਖੱਬੇ ਵੇਖੋ, ਠੀਕ ਆ, ਹਾਈਵੇ ਤੇ ਜਾ ਰਹੇ ਹੋ।
ਸੋ ਬੜਾ ਇੰਪੋਰਟੈਂਟ ਜਿਹੜਾ ਇਹ ਮੈਸੇਜ ਸੀਗਾ ਕਿ ਅਸੀਂ ਬਹੁਤ ਸੁਰੱਖਿਅਤ ਤਰੀਕੇ ਦੇ ਨਾਲ ਅਗਰ ਸੜਕ ਤੇ ਚੱਲਾਂਗੇ ਤਾਂ ਆਪਣੀ ਤੇ ਬਾਕੀ ਪਰਿਵਾਰਕ ਮੈਂਬਰਾਂ ਦੀ ਜ਼ਿੰਮੇਵਾਰੀ ਜਿਹੜੀ ਜ਼ਿੰਦਗੀ ਜਿਹੜੀ ਉਹਨੂੰ ਬਚਾ ਸਕਦੇ ਹਾਂ। ਤੇਜ਼ ਰਫ਼ਤਾਰੀ ਜਿਹੜੀ ਹਮੇਸ਼ਾ ਘਾਤਕ ਹੁੰਦੀ ਹੈ। ਆਸ ਕਰਦੇ ਹਾਂ ਦਰਸ਼ਕ ਇਸ ਜਾਣਕਾਰੀ ਦਾ ਭਰਪੂਰ ਲਾਭ ਉਠਾਉਣਗੇ ਔਰ ਆਪਣੇ ਆਪ ਨੂੰ ਸੁਰੱਖਿਅਤ ਰੱਖਣਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ।